ਉਹ ਤਾਂ ਐ ਸੀ ਜਿਵੇਂ ਸੱਤਰ ਅੱਸੀ ਗੋਲੀਆਂ ਮਾਰੀਆਂ, ਜਿਵੇਂ ਕਿਤੇ ਮ- ਪਸ਼ੂਆਂ ਦੇ ਮਾਰ ਦਿੰਦੇ। ਸਾਨੂੰ ਤਾਂ ਐ ਘੇਰਾ ਪਾਇਆ ਸੀਗਾ, ਇੱਧਰ ਵੀ ਪਾ ਲਿਆ ਸਾਨੂੰ ਘੇਰਾ, ਇੱਧਰ ਵੀ ਪਾ ਲਿਆ, ਤੇ ਇੱਥੇ ਖੜੋਤੇ ਸੀਗੇ ਉਹ।
ਲੱਗਦਾ ਤੁਹਾਨੂੰ ਹੁਣ ਹਮਲਾ ਹੋ ਸਕਦਾ?
ਲੱਗਦਾ ਸਾਡੇ ਭੋਰਾ ਭੋਰਾ ਬੱਚੇ ਬੁੜਕ ਬੁੜਕ ਉੱਠਦੇ ਨਿਆਣੇ, ਅਸੀਂ ਪੈਂਦੇ ਹੀ ਨਹੀਂ ਬੱਚੇ।
ਅਸੀਂ ਰਾਤ ਨੂੰ ਪੈਂਦੇ ਅਸੀਂ ਤਾਂ ਸੱਤ ਵਜੇ ਨਿਕਲ ਜਾਂਦੇ
ਆਹ ਤਾਂ ਬੱਚੇ ਮੇਰੀ ਵੱਡੀ ਜਠਾਣੀ, ਉਹਦੇ ਹੀ ਘਰ ਵਾਲਾ ਮਰ ਗਿਆ। ਸਾਡਾ ਤਾਂ ਪਰਿਵਾਰ ਹੀ ਸਾਰਾ ਲੁੱਟਿਆ ਪੁੱਟਿਆ ਗਿਆ।
ਇੱਕ ਗੱਡੀ ਰੱਖੀ ਉਹਨਾਂ ਦੀ ਸਪੈਸ਼ਲ ਲੈ ਕੇ ਉੱਥੇ ਲੈ ਜਾਂਦੇ ਸਿਵਿਆਂ 'ਚ ਪਾ ਕੇ।
ਲਾਸ਼ਾਂ ਚੱਕਣ ਲਈ ਇੱਕ ਗੱਡੀ ਰੱਖੀ ਆ?
ਤੇ ਗੱਡੀ ਰੱਖੀ ਲਾਸ਼ਾਂ ਚੱਕਣ ਨੂੰ।
ਹਾਂ, ਪੁਲਿਸ ਖਰੀਦਣ ਦੀ ਗੱਲ ਕਰਦੇ, ਉਹ ਕਹਿੰਦੇ ਕਰੋੜ ਰੁਪਈਆ ਅਸੀਂ ਸਾਈਡ ਤੇ ਕਰਕੇ ਰੱਖਿਆ, ਸਾਡਾ ਨਹੀਂ ਪੁਲਿਸ ਕੁਛ ਕਰ ਸਕਦੀ, ਜੋ ਮਰਜ਼ੀ ਕਰ ਲਓ ਕਹਿੰਦੇ।
ਅਗਲਾ ਕਹਿੰਦਾ ਤਿੰਨ ਸੌ ਰੁਪਏ ਉੱਥੋਂ ਦਿਹਾੜੀ ਆਉਣੀ, ਇੱਥੇ ਦੋ ਪੁੜੀਆਂ ਵੇਚੀਆਂ ਤੇ ਦੋ ਹਜ਼ਾਰ ਰੁਪਏ ਬਚਣਾ ਵਾ। ਅਗਲਾ ਕਹਿੰਦਾ ਦਿਹਾੜੀ ਦਾ ਦੋ ਦੋ ਲੱਖ ਰੁਪਏ ਸੇਲ ਹੁੰਦੀ ਸੀ ਇੱਥੇ ਇੱਕ ਚਿੱਟੇ ਦੀ।
ਕਾਲਿਆਂ ਸ਼ੀਸ਼ਿਆਂ ਵਾਲੀਆਂ ਉਹਨਾਂ ਤੇ ਕਿਸੇ ਕ- ਕੈਪਟਨ ਦੇ ਕੋਲੇ ਗੱਡੀ ਨਹੀਂ ਹੋਣੀ ਜਿਹੋ ਜੀ ਉਹਨਾਂ ਦੇ ਕੋਲੇ ਗੱਡੀਆਂ ਵਾ। ਇੱਥੇ ਲੈਣਾ ਲਾਉਂਦੇ ਨੰਗਾ ਨੂੰ ਮੁੜ ਕੇ ਰਾਹ ਨਹੀਂ ਮਿਲਦਾ। ਸਰਕਾਰ ਐਡੀ ਅੰਨੀ ਨਹੀਂ, ਉਹਨਾਂ ਨੂੰ ਪਤਾ ਨਹੀਂ ਵੀ ਇਹਨਾਂ ਦੇ ਕੀ ਚੱਲਦਾ ਵਾ।
ਇੱਧਰ ਦੀ ਐਂਟਰ ਕਰਕੇ ਤੇ ਇਹਨਾਂ ਨੇ ਗਾਂਹ ਆ ਕੇ ਗੋਲੀ ਮਾਰਤੀ ਮੇਰੀ ਸਿਸਟਰ ਦੇ।
ਅਸੀਂ ਤਾਂ ਹੁਣ ਅੱਜ ਵੀ ਮਰੇ ਤੇ ਕੱਲ ਨੂੰ ਵੀ ਮਰ, ਅਸੀਂ ਤਾਂ ਮਰੇ ਹੀ ਮਰੇ, ਹੁਣ ਸਾਨੂੰ ਦਿਸੀ ਜਾਂਦਾ।
ਧਮਕੀਆਂ ਗੋਲੀਆਂ ਨਹੀਂ ਦਿੰਦੇ ਜਾਂ ਸਿਰ ਚੱਕੇ ਤੇ ਗੋਲੀ ਮਾਰ ਦਿੰਦੇ ਤੁਹਾਨੂੰ ਅਸੀਂ।
ਇਹ ਵਾਕਿਆ ਹੀ ਚਿੱਟੇ ਦਾ ਰੌਲਾ ਹੈ ਜਾਂ ਫਿਰ ਕੋਈ ਹੋਰ ਤੁਹਾਡੀ ਨੰ- ਰੰਜਿਸ਼ ਆ?
ਚਿੱਟੇ
ਮੁਹੱਲੇ 'ਚ ਕਈ ਵਾਰ ਹੋਰ ਵੀ ਗੜਬੜ ਹੁੰਦੀ ਹੈ। ਨਸ਼ੇ ਨਾਲ ਕਿੰਨੀ ਡੈਥ ਹੋਈ ਆ ਇੱਥੇ?
ਇੱਥੇ ਹੋ- ਇਹ ਤਕਰੀਬਨ ਇਸ ਮਹੱਲੇ ਮਹੱਲੇ ਦੇ ਵਿੱਚ ਦਸ।
ਆਹ ਕਟਾਰੀਆ ਇੱਥੇ ਭੁਗਤ ਕੇ ਗਿਆ, ਹੋਰ ਕੋ ਤੋਂ ਉੱਥੇ ਜਾ ਕੇ ਹੁਣ ਹੁਣ ਬੈਠਾ ਰਮਾਨ ਨਾਲ ਜਾ ਕੇ। ਹੁਣ ਕੋ- ਨਹੀਂ ਸੁਣੀ ਕਟਾਰੀਏ ਨੇ ਵੀ, ਕਿਸੇ ਨੇ ਵੀ ਨਹੀਂ ਸੁਣੀ ਸਾਡੀ।
ਨਹੀਂ ਸੁਣੀ? ਪੰਜਾਬ ਦੇ ਵਿੱਚ ਪੰਜਾਬ ਸਰਕਾਰਾਂ ਨੇ ਵਾਅਦੇ ਕੀਤੇ ਕਿ ਨਸ਼ਾ ਮੁਕਤ ਪੰਜਾਬ ਕਰ ਦੇਵਾਂਗੇ, ਪਰ ਜੋ ਪੰਜਾਬ ਦੇ ਹਾਲਾਤ ਨੇ ਉਹ ਵੇਖ ਕੇ ਤੁਹਾਡੀ ਰੂਹ ਕੰਬ ਜਾਵੇਗੀ। ਅਸੀਂ ਜੀਰਾ ਦੇ ਮਾਛੀਆਂ ਵਾਲੀ ਬਸਤੀ ਦੇ ਵਿੱਚ ਖੜੇ ਹਾਂ, ਜਿੱਥੇ ਦਿਨ ਦਾ ਚੜ੍ਹਾਅ ਹੋਣ ਤੋਂ ਪਹਿਲਾਂ ਤਾਬੜਤਾੜ ਗੋਲੀਆਂ ਦਾ ਹਮਲਾ ਹੁੰਦਾ ਹੈ। ਹਮਲਾ ਕਿਹਨਾਂ ਤੇ ਹੁੰਦਾ ਹੈ ਕਿ ਜਿਹੜਾ ਨਸ਼ੇ ਨੂੰ ਮੁਹੱਲੇ ਦੇ ਵਿੱਚੋਂ ਰੋਕਦੇ ਆ। ਪਰਿਵਾਰ ਦਾ ਇਲਜ਼ਾਮ ਹੈ ਕਿ ਅਸੀਂ ਨਸ਼ਾ ਤਸਕਰਾਂ ਨੂੰ ਰੋਕਦੇ ਸੀ, ਉਹਨਾਂ ਤੇ ਪਰਚੇ ਕਰਾਉਣ ਦੀ ਕੋਸ਼ਿਸ਼ ਕੀਤੀ ਤੇ ਮੁਹੱਲੇ ਦੇ ਵਿੱਚ ਹੋ ਰਹੀਆਂ ਲਗਾਤਾਰ ਡੱਥਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਕਿ ਤਾਂ ਜੋ ਪੰਜਾਬ ਦੀ ਜਵਾਨੀ ਬਚ ਸਕੇ, ਪਰ ਨਸ਼ਾ ਵੇਚਣ ਵਾਲੇ ਦਹਿਸ਼ਤਗਰਦਾਂ ਨੇ ਇਕੱਠੇ ਹੋ ਕੇ ਘਰ ਤੇ ਹਮਲਾ ਕਰ ਦਿੱਤਾ। ਇਹ ਜਿਹੜੇ ਤੁਹਾਨੂੰ ਘਰ ਦੀਆਂ ਤਸਵੀਰਾਂ ਦਿਸ ਰਹੀਆਂ ਨੇ, ਇਹ ਪੂਰਾ ਘਰ ਦੇ ਉੱਤੇ ਗੋਲੀਆਂ ਦਾ ਜਾਂ ਮਾਰੂ ਹਥਿਆਰਾਂ ਦਾ ਜਿਹੜਾ ਹਮਲਾ ਹੋਇਆ ਸੀ ਤੇ ਪੂਰੇ ਘਰ ਦੇ ਉੱਤੇ ਹਮਲਾ ਹੁੰਦਾ ਹੈ। ਪੂਰਾ ਪੰਜਾਬ ਦੇ ਵਿੱਚ ਹੀ ਵੈਸੇ ਤਾਂ ਇਸ ਚੀਜ਼ਾਂ ਦਾ ਸਹਿਮ ਆ, ਜਿਹੜੇ ਨਸ਼ਾ ਕਮੇਟੀਆਂ ਬਣੀਆਂ ਉਹਨਾਂ ਨੂੰ ਇਸ ਚੀਜ਼ ਦਾ ਡਰ ਆ ਕਿ ਸਾਡੀ ਜ਼ਿੰਦਗੀ ਦਾ ਖਤਰਾ ਨਾ ਹੋ ਜਾਵੇ। ਪਰ ਇਹ ਪਰਿਵਾਰ ਕੀ ਸੋਚਦਾ ਤੇ ਕਿਸ ਤਰ੍ਹਾਂ ਦਾ ਹਮਲਾ ਹੋਇਆ, ਗੱਲਬਾਤ ਕਰਾਂਗੇ। ਕਿਵੇਂ ਹਮਲਾ ਹੋਇਆ ਤੁਹਾਡੇ ਪਰਿਵਾਰ ਤੇ?
ਵੀਰ ਜੀ, ਇਹ ਹਮਲਾ ਆਪਣੇ ਇੱਥੇ ਮੈਰਿਜ ਸੀ, ਮੁੰਡੇ ਦੀ ਰਿਸੈਪਸ਼ਨ ਖਤਮ ਹੋਈ ਸੀਗੀ, ਉਸ ਰਾ- ਉਸ ਰਾਤ ਤੋਂ ਮਾਰਨਿੰਗ ਦੇ ਟਾਈਮ ਦੇ ਹਮਲਾ ਹੋਇਆ ਰਾਤ ਤਿੰਨ ਵਜੇ।
ਹੂੰ
ਇਹ ਹਮਲਾ ਉਹਨਾਂ ਨੇ ਕੀਤਾ ਜੀ ਜੋ ਚਿੱਟੇ ਦਾ ਕਾਰੋਬਾਰ ਕਰਦੇ ਆ। ਅੱਗੇ ਵੀ ਉਹਨਾਂ ਦੇ ਲਿਖਤੀ ਰੂਪ 'ਚ ਵੀ ਕੰਪਲੀਟਾਂ ਦਿੱਤੀਆਂ ਹੋਈਆਂ ਵਾ ਉਹਨਾਂ ਦੇ ਖਿਲਾਫ। ਸੋਸ਼ਲ ਮੀਡੀਆ ਤੇ ਅੱਗੇ ਵੀ ਬਹੁਤ ਖਬਰਾਂ ਲਾ ਚੁੱਕੇ ਆ।
ਉਹਨਾਂ ਨੇ ਇਹ ਰੰਜਿਸ਼ ਕੱਢਣ ਸਾਨੂੰ ਵੀ ਸਾਡਾ ਇਹਨਾਂ ਨੇ ਚਿੱਟੇ ਦਾ ਕੰਮ ਬੰਦ ਕਰਾਇਆ ਵਾ ਜਾਂ ਸਾਡੇ ਖਿਲਾਫ ਬੋਲਦੇ ਆ, ਇਹਨਾਂ ਦੀ ਸਾਡੀ ਆਵਾਜ਼ ਦੱਬਣ ਲਈ ਉਹਨਾਂ ਨੇ
ਇਹ ਵਾਕਿਆ ਹੀ ਚਿੱਟੇ ਦਾ ਰੌਲਾ ਜਾਂ ਫਿਰ ਕੋਈ ਹੋਰ ਤੁਹਾਡੀ ਰੰਜਿਸ਼ ਆ? ਮਹੱਲੇ 'ਚ ਕਈ ਵਾਰ ਹੋਰ ਵੀ ਗੜਬੜ ਹੁੰਦੀ ਹੈ ਬਾਅਦ ਦੇ ਵਿੱਚ।
ਕੋਈ ਨਹੀਂ ਜੀ, ਕੋਈ ਸਾਡਾ ਘਰ ਆ ਵਾ ਜੀ, ਸਾਡੀ ਕੋਈ ਰੰਜਿਸ਼ ਨਹੀਂ, ਨਾ ਸਾਡਾ ਕੋਈ ਪੈਸੇ ਦਾ ਲੈਣ ਦੇਣਾ, ਨਾ ਸਾਡੀ ਕੋਈ ਇਹਨਾਂ ਦਾ ਕੋਈ ਜ਼ਮੀਨ ਦਾ ਰੌਲਾ ਵਾ, ਕਿਉਂਕਿ ਸਾਡਾ ਆਪਦਾ ਘਰ, ਇਹਨਾਂ ਦਾ ਆਪਦਾ ਘਰ ਆ। ਅਸੀਂ ਜਦੋਂ ਇਹ ਨਹੀਂ ਚਿੱਟੇ ਦਾ ਕੰਮ ਕਰਦੇ ਸੀ, ਇੱਕ ਦੂਜੇ ਦੇ ਵਿਆਹ ਸ਼ਾਦੀਆਂ ਤੇ ਜਾਂਦੇ ਸੀ ਜੀ, ਇੱਥੋਂ ਤੱਕ ਸੀਗਾ, ਪਰਿਵਾਰਕ ਸੰਬੰਧ ਸੀ ਸਾਡੇ। ਪਰ ਇਹ ਜਦੋਂ ਚਿੱਟੇ ਦਾ ਕੰਮ ਇੱਥੇ ਇੰਨਾ ਕੁ ਕੰਮ ਹੁੰਦਾ ਸੀਗਾ, ਲੋਕੀ ਸੜਕਾਂ ਤੇ ਬਹਿ ਜਾਂਦੇ ਸੀ ਚਿੱਟਾ ਵੇਚਣ ਲਈ, ਸਾਨੂੰ ਲੰਘਣ ਤੋਂ ਤਕਲੀਫ ਹੁੰਦੀ ਸੀਗੀ ਤੇ ਬੱਚਿਆਂ ਦੇ ਗਲਤ ਅਸਰ ਹੁੰਦਾ ਸੀ, ਤੇ ਤਾਂ ਹੀ ਉਦੋਂ ਇਹ ਦੋ ਹਜ਼ਾਰ ਇੱਕੀ ਤੋਂ ਆਵਾਜ਼ ਬੁਲੰਦ ਕੀਤੀ ਸੀ ਇਹਨਾਂ ਦੇ ਖਿਲਾਫ। ਔਰ ਉਦੋਂ ਹੀ ਇਹ ਸਾਡੇ ਨਾਲ, ਉਦੋਂ ਕਾਂਗਰਸ ਦੀ ਸਰਕਾਰ ਹੁੰਦੀ ਸੀ, ਉਦੋਂ ਤੋਂ ਹੀ ਇਹ ਸਾਡੇ ਨਾਲ ਵੈਰ ਖਾਣ ਲੱਗ ਗਏ ਵੀ ਸਾਡਾ ਕੰਮ, ਪਰ ਇਹਨਾਂ ਦਾ ਕੰਮ ਪ੍ਰੋਪਰ ਬੰਦ ਹੀ ਨਹੀਂ ਹੋਇਆ ਹੈਗਾ, ਕਿਉਂਕਿ ਸਰਕਾਰਾਂ ਦੀਆਂ ਸ਼ਹਿ ਤੇ ਉਹਦੇ ਵੀ ਕੰਮ ਇਹਨਾਂ ਦਾ ਚੱਲਦਾ ਹੀ ਰਿਹਾ ਕੰਟੀਨਿਊ, ਹੁਣ ਵੀ ਇਹਨਾਂ ਦਾ ਚੱਲੀ ਜਾਂਦਾ ਸੀ ਕੰਮ ਕੰਟੀਨਿਊ। ਪਰ ਇਹਨਾਂ ਕੋਲੇ ਹੁਣ ਪੈਸੇ ਹੀ ਇੰਨਾ ਕੁ ਜ਼ਿਆਦਾ ਆ ਗਿਆ ਸੀਗਾ ਵੀ ਹੰਕਾਰ ਗਿਆ ਵੀ ਹੁਣ ਸਾਨੂੰ ਕੋਈ ਸਾਡੀ ਆਵਾਜ਼ ਬੰਦ ਕਰਾ ਹੀ ਨਹੀਂ ਸਕਦਾ। ਜਿਹੜਾ ਬੰਦਾ ਤੁਸੀਂ ਦੱਸੋ ਵੀ।
ਪਰ ਇਹ ਸਰਕਾਰ ਤਾਂ ਕਹਿੰਦੀ ਅਸੀਂ ਪੰਜਾਬ ਚੋਂ ਨਸ਼ਾ ਖਤਮ ਕਰ ਦਾਂਗੇ। ਕਟਾਰੀਆ ਸਾਹਿਬ ਕੀ ਕਹਿੰਦੇ?
ਕਟਾਰੀਆ ਸਾਹਿਬ ਵੀ ਇੱਥੇ ਆਏ ਆ ਜੀ, ਬਿਆਨ ਦੇ ਕੇ ਗਏ ਆ ਵੀ ਮੈਂ ਵੀ ਉਹ ਵੀ ਕਹਿ ਗਏ ਵੀ ਇੱਥੇ ਚਿੱਟਾ ਵੇਚਦਾ ਵਾ, ਸ਼ਰੇਆਮ ਵੇਚਦਾ ਵਾ, ਵੀ ਚਿੱਟੇ ਕਰਕੇ ਮੰਨਦੇ।
ਮੰਨਦੇ ਆ ਗੱਲ?
ਉਹਨਾਂ ਨੇ ਸਪੈਸ਼ਲ ਇੱਥੇ ਇੱਕ ਨਿਊਜ਼ ਚੈਨਲ ਤੇ ਬਿਆਨ ਵੀ ਦਿੱਤਾ ਵਾ, ਉਹ ਕਹਿੰਦੇ ਸੀ ਮੈਂ ਤੁਹਾਡੇ ਨਾਲ ਲੱਗ ਕੇ ਤੁਹਾਨੂੰ ਇਨਸਾਫ ਦਿਵਾਊਂਗਾ। ਉਹਨਾਂ ਨੇ ਸਾਨੂੰ ਦੋ ਦਿਨ ਦਾ ਟਾਈਮ ਦਿੱਤਾ ਸੀਗਾ ਵੀ ਦੋ ਦਿਨ 'ਚ ਬੰਦੇ ਅਰੈਸਟ ਹੋਣਗੇ, ਪਰ ਅੱਜ ਵੇਲੋ ਜੀ ਦੋ ਹਫ਼ਤੇ ਹੋ ਚੱਲੇ ਇਹ ਗੱਲ ਨੂੰ, ਹਜੇ ਤੱਕ।
ਦੋ ਹਫ਼ਤੇ ਪਹਿਲਾਂ ਹਮਲਾ ਹੁੰਦਾ ਤੁਹਾਡੇ ਤੇ?
ਹਾਂਜੀ ਹਾਂਜੀ, ਅੱਠ ਤਰੀਕ ਨੂੰ ਜੀ, ਅੱਠ ਤਰੀਕ ਦੀ ਮਾਰਨਿੰਗ ਨੂੰ।
ਅੱਠ ਤਰੀਕ ਨੂੰ ਹੁੰਦਾ? ਹੂੰ।
ਤੇ ਅੱਜ ਬੰਦਾ ਕੋਈ ਨਹੀਂ ਜੀ, ਇੱਕ ਗ੍ਰਿਫਤਾਰ ਆ, ਉਹ ਵੀ ਜਿਹੜਾ ਉਹਦੇ ਫੇਕ ਸੱਟ ਮਾਰ ਕੇ ਹਸਪਤਾਲ 'ਚ ਪਿਆ ਸੀ, ਉਹੀ ਬੰਦਾ ਗ੍ਰਿਫਤਾਰ ਕੀਤਾ ਵਾ। ਬਾਕੀ ਅੱਠ ਬੰਦੇ ਬਾਈ ਨੇਮ ਸੀ ਉਹਨਾਂ 'ਚੋਂ ਸੱਤ ਉਹ ਨਹੀਂ ਗ੍ਰਿਫਤਾਰ ਹੋਏ, ਬਾਅਦ 'ਚ ਉਹਨਾਂ ਦੀ ਰਿਮਾਂਡ ਲਈ ਉਹ ਬੰਦੇ ਮੰਨਿਆ ਵੀਹ ਪੱਚੀ ਅਣਪਛਾਤੇ ਆ।
ਕਿੰਨੇ ਫਾਇਰ ਹੁੰਦੇ ਤੁਹਾਡੇ ਘਰ ਤੇ?
ਘੱਟੋ ਘੱਟ ਜੀ ਸੱਤਰ ਅੱਸੀ ਫਾਇਰ ਘੱਟੋ ਘੱਟ ਹੋਏ ਆ ਜੀ। ਜਿਹੜੇ ਹੈ ਜਿਹੜਾ ਇੱਥੇ ਨਿਸ਼ਾਨੀਆਂ ਜਿੱਥੇ ਲੱਗੀਆਂ ਇਹਨਾਂ ਤੇ ਵੇਖ ਲਓ, ਇਹਨਾਂ ਇਹ ਸਾਰੇ ਫਾਇਰ ਇੱਥੇ ਚਾਨਣੀ ਸੀ, ਉਹਨਾਂ ਛੰਨੀ ਛੰਨੀ ਕੀਤੀ ਪਈ ਸੀ ਵਿਆਹ ਤੋਂ ਪਹਿਲਾਂ ਦੀ।
ਇਹ ਸਾਰੇ ਫਾਇਰ ਹੋਏ ਆ। ਪਰਿਵਾਰ ਦਾ ਨੁਕਸਾਨ ਤਾਂ ਨਹੀਂ ਹੋਇਆ?
ਪਰਿਵਾਰ ਦੇ ਇੱਕ ਭੂਆ ਜੀ ਦੀ ਗੋਲੀ ਲੱਗੀ ਹੈ ਜੀ।
ਮਹਿਮਾਨ ਆਏ ਹੋਏ ਸੀ?
ਹਾਂਜੀ ਹਾਂਜੀ, ਉਹ ਜਦੋਂ ਇੱਥੋਂ ਅੰਦਰ ਆ ਕੇ ਉਹਨਾਂ ਨੇ ਗੋਲੀ ਮਾਰੀ ਆ ਜੀ ਭੂਆ ਜੀ।
ਅੱਛਾ, ਘਰ ਅੰਦਰ ਤੱਕ ਵੜ ਗਏ?
ਹਾਂਜੀ ਹਾਂਜੀ, ਅੰਦਰ ਤੱਕ। ਉਹ ਤੁਹਾਨੂੰ ਦਿਖਾਈ ਦਿਖਾਈ।
ਹਾਂਜੀ,
ਇੱਥੋਂ ਤੱਕ ਫਿਰਦੇ ਰਹੇ। ਮੈਂ ਇਸ ਉੱਥੇ ਬੈਠੀ, ਉੱਥੇ ਮੰਜਾ ਸੀ ਮੇਰਾ।
ਅੱਛਾ।
ਉੱਥੇ ਇਹ ਮਾੜਾ ਜਿਹਾ ਗਾਂਹ ਹੋਣ ਲੱਗੇ, ਮੈਨੂੰ ਖਿੱਚਣ ਲੱਗੀ ਮੇਰੀ ਨਨਾਣ, ਤੇ ਉਹਨਾਂ ਨੇ ਜਦੋਂ ਇੰਨਾ ਟਾਈਮ ਹੀ ਨਹੀਂ ਸਾਨੂੰ ਦਿੱਤਾ, ਇੱਥੋਂ ਤੱਕ ਮਗਰ ਸਾਡੇ ਭੱਜੇ ਉਹ।
ਹੂੰ, ਅੱਛਾ, ਫਿਰ ਤਾਂ ਲੋਕੇ ਜਾਨ ਬਚਾਈ।
ਹਾਂਜੀ, ਅਸੀਂ ਤਾਂ ਅੱਗੇ ਦੁਖੀ ਪਰਿਵਾਰ ਆ। ਮੇਰੇ ਘਰ ਵਾਲਾ ਵੀ ਅੱਤਵਾਦੀਆਂ ਨੇ ਮਾਰਿਆ, ਇਹ ਕੁੜੀ ਦੇ ਵੀ ਘਰ ਵਾਲਾ ਅੱਤਵਾਦੀਆਂ ਨੇ ਮਾਰਿਆ। ਮੁੰਡਾ ਭੁਰਕ ਜਿੰਨਾ ਸੀ, ਨਿੰਮਿਆ ਸੀ ਜਦੋਂ ਗੋਦ ਦੇ ਵਿੱਚ ਸੀ। ਅਸੀਂ ਬੜੇ ਦੁਖੀ ਪਰਿਵਾਰ ਆ, ਅਸੀਂ ਬਹੁਤ ਜ਼ਿਆਦਾ ਦੁਖੀ ਹੋਏ ਪਏ ਆ।
ਹੂੰ।
ਅਸੀਂ ਜੇ ਉਹ ਛੇ ਭਾਈ ਸੀਗੇ, ਛੀਆਂ ਦੇ ਵਿੱਚੋਂ ਸਿਰਫ ਚਾਰ ਰਹਿ ਗਏ ਸਾਡੇ, ਆ ਦੋ ਰਹਿ ਗਏ ਆ, ਚਾਰ ਮਰ ਗਏ ਆ।
ਹੂੰ।
ਦੋ ਅੱਤਵਾਦੀਆਂ ਨੇ ਮਾਰੇ ਸਾਡੇ।
ਹੂੰ।
ਤੇ ਅਸੀਂ ਬਹੁਤ ਜ਼ਿਆਦਾ ਦੁਖੀ ਆ। ਹੁਣ ਹੁਣ ਫੇਰ ਸਾਡੇ ਤੇ ਇਹੀ ਗੋਲੀਆਂ ਫੇਰ ਚੱਲ ਗਈਆਂ ਸਾਡੇ ਤੇ।
ਹੂੰ।
ਤੇ ਜੇ ਸਾਡਾ ਨਾ ਨਾ ਕੋਈ ਮਸਲਾ ਹੱਲ ਕੀਤਾ, ਅਸੀਂ ਬਹੁਤ ਦੂਰ ਤੱਕ ਪਹੁੰਚਾਂਗੇ, ਅਸੀਂ ਨਹੀਂ ਹੁਣ ਰੁਕਣਾ।
ਹੂੰ।
ਸਾਡੇ ਨਾਲ ਤੁਹਾਨੂੰ ਵੀ ਪਤਾ ਵੀ ਅੱਤਵਾਦ ਨਾਲ ਪਰਿਵਾਰ ਕਿੰਨਾ ਕੁ ਜੁੜਿਆ।
ਹੂੰ।
ਅਸੀਂ ਤਾਂ ਹੁਣ ਅੱਜ ਵੀ ਮਰੇ ਤੇ ਕੱਲ ਨੂੰ ਵੀ ਮਰਨਾ। ਅਸੀਂ ਤਾਂ ਮਰੇ ਹੀ ਮਰੇ, ਹੁਣ ਸਾਨੂੰ ਦਿਸੀ ਜਾਂਦਾ।
ਤੁਹਾਡਾ ਘਰ ਹੈ?
ਹਾਂਜੀ, ਇਹ ਮੇਰਾ ਛੋਟਾ ਦਿਓਰ ਆ।
ਅੱਛਾ।
ਮੇਰੇ ਬੇਟੇ ਦਾ ਵਿਆਹ ਸੀਗਾ ਤੇ ਰਾਤ ਨੂੰ ਆਏ ਤਿੰਨ ਕੁ ਵਜੇ।
ਹੂੰ।
ਇਹਨਾਂ ਨੇ ਆ ਕੇ ਆਉਂਦਿਆਂ ਸਾਰੀ ਫਾਇਰਿੰਗ ਕਰਤੀ। ਅਸੀਂ ਸੁੱਤੇ ਪਏ ਸੀ, ਅਸੀਂ ਉੱਠ ਉੱਠ ਕੇ ਭੱਜੇ, ਇੱਧਰ ਇੱਕ ਕਮਰੇ ਦੇ ਵਿੱਚ ਪਏ ਸੀਗੇ।
ਹੂੰ।
ਤੇ ਇਹਨਾਂ ਨੇ ਸਾਰੇ ਮੇਰੀ ਦੁਕਾਨ ਦੇ ਬੂਹੇ ਵੀ ਭੰਨੇ, ਪਰਲੇ ਪਾਸੇ ਬੂਹੇ ਭੰਨ ਕੇ ਅੰਦਰ ਵੜਦੇ ਰਹੇ ਇਹ।
ਹੂੰ।
ਪਰਲੀ ਗਲੀ ਦੇ ਬੂਹੇ ਹੈਗੇ ਆ।
ਅੱਛਾ।
ਉਧਰੋਂ ਵੀ ਭੰਨ ਭੁੰਨ ਕੇ ਵੜਦੇ ਰਹੇ ਅੰਦਰ। ਇੱਧਰ ਦੀ ਐਂਟਰ ਕਰਕੇ ਤੇ ਇਹਨਾਂ ਨੇ ਗਾਂਹ ਆ ਕੇ ਗੋਲੀ ਮਾਰਤੀ ਮੇਰੀ ਸਿਸਟਰ ਦੇ।
ਹੂੰ। ਰੌਲਾ ਕੀ ਸੀਗਾ? ਨਸ਼ੇ ਵਾਲਾ ਹੀ?
ਰੌਲਾ ਨਸ਼ੇ ਦਾ ਹੀ ਹੈ ਜੀ, ਕੋਈ ਨਹੀਂ ਹੋਰ ਰੌਲਾ ਹੈਗਾ, ਸਾਰਾ ਨਸ਼ੇ ਦਾ ਹੀ ਰੌਲਾ।
ਨਸ਼ੇ ਦਾ ਹੀ ਆ।
ਇਹ ਨਸ਼ਾ ਵੇਚਦੇ ਆ ਅੱਜ ਤੋਂ ਚਾਰ ਪੰਜ, ਜਦੋਂ ਦਾ ਲੋਕਡਾਊਨ ਲੱਗਾ ਸੀਗਾ ਉਦੋਂ ਦਾ ਇਹ ਨਸ਼ਾ ਹੀ ਵੇਚਦੇ ਸੀਗੇ।
ਮੁਹੱਲੇ ਦੇ ਹੋਰ ਲੋਕ ਹੈਗੇ ਕਿ ਪਰਿਵਾਰ ਤੋਂ ਬਿਨਾਂ ਇੱਥੇ ਖੜੇ ਆ?
ਸਾਰੇ ਖਲੋਤੇ ਆ।
ਮੁਹੱਲੇ ਦੇ ਤੁਸੀਂ ਸਾਰੇ? ਵਿਕਦਾ ਨਸ਼ਾ ਇੱਥੇ?
ਨਸ਼ਾ ਫੁੱਲ ਵੇਚਦਾ ਜੀ ਇੱਥੇ ਜੀ।
ਹੈ?
ਪੂਰਾ ਨਸ਼ਾ ਫੁੱਲ ਵੇਚਦੇ ਰਹੇ ਇੱਥੇ ਪਹਿਲਾਂ, ਵੇਚਦੇ ਰਹੇ ਪਹਿਲਾਂ।
ਹਾਂ।
ਤੇ ਅਸੀਂ ਇੱਥੇ ਰੋਕ ਦਿੰਦੇ ਚਿੱਟੇ ਬਾਰੇ।
ਹਾਂ।
ਤੇ ਚਿੱਟੇ ਬਾਰੇ ਨਹੀਂ ਰੋਕ ਦਿੰਦੇ ਸੀ ਇਹ। ਅੱਜ ਤੋਂ ਪਹਿਲਾਂ ਇਹ ਟਾਈਮ ਤੋਂ ਪਹਿਲਾਂ ਰਸ਼ਕਾ ਚਲਾਉਂਦੇ ਬੰਦੇ ਇਹ।
ਅੱਛਾ। ਹੂੰ।
ਤੇ ਅੱਜ ਗੱਡੀਆਂ ਘੁੰਮਦੇ ਬੰਦੇ ਇਹ।
ਨਹੀਂ, ਤਰੱਕੀ ਦਾ ਕਾਰਨ ਹੋਰ ਵੀ ਹੋ ਸਕਦਾ ਕਿ ਨਸ਼ਾ ਹੀ ਆ?
ਨਸ਼ੇ ਦਾ ਕਾਰਨ ਹੀ ਸਾਰਾ।
ਅੱਛਾ।
ਨਸ਼ੇ ਦਾ ਕਾਰਨ ਹੀ ਹੈ। ਹੋਰ ਕਾਰਨ ਕੋਈ ਨਹੀਂ ਇਹਨਾਂ ਦਾ ਹੈਗਾ।
ਵਿਕਦਾ ਨਸ਼ਾ ਇੱਥੇ?
ਹਾਂਜੀ, ਜ਼ਰੂਰ ਵੇਖਦਾ।
ਕੌਣ ਵੇਚਦਾ?
ਸੈਵਲ।
ਹਾਂ।
ਰੋਸ਼ਨ।
ਹਾਂ।
ਸ਼ਾਲੀ।
ਹਾਂ।
ਸੋਨੂ।
ਪੁਲਿਸ ਨਹੀਂ ਫੜਦੀ?
ਨਾ, ਕੁਛ ਨਹੀਂ ਕਰਦੀ ਪੁਲਿਸ। ਆ ਹੁਣ ਕਿਦਨ ਦਾ ਵਾਕਾ ਹੋਇਆ, ਪੁਲਿਸ ਨੇ ਕੀਤੀ ਕਾਰਵਾਈ ਕੋਈ?
ਹੂੰ।
ਕੁਛ ਨਹੀਂ ਕੀਤਾ ਪੁਲਿਸ ਨੇ। ਸਗੋਂ ਜਾਂ- ਜਾਂਦੇ ਤੇ ਮੁੰਡੇ ਚੁੱਪ ਕਰਕੇ ਮੁੜੇ ਆਉਂਦੇ ਲੈ। ਇੱਕ ਬੰਦਾ ਫੜਿਆ ਤੇ ਉਹ ਵੀ ਨਹੀਂ ਇਹਨਾਂ ਨੇ ਉਹਨਾਂ ਤੋਂ ਉੱਤੋਂ ਸਬੂਤ ਕਰਾਇਆ ਉਹਨਾਂ ਤੋਂ। ਉਹਨੂੰ ਪਤਾ ਹੀ ਹੋਊ ਜਿਹੜਾ ਜਿਹਨੂੰ ਗੋਲੀ ਲਾ ਲਾ ਕੇ ਮਾਰ ਕੇ ਗਏ ਸਰੀਏ ਸੂਰੇ ਤੋਂ, ਉਹ ਪਤਾ ਹੀ ਹੋਊ ਵੀ ਕਿੱਥੇ ਆ ਇਹ।
ਹੂੰ।
ਹੈਂ, ਉਹਨੂੰ ਕੋ- ਕੋਈ ਧਮਕੀ ਦੇਣ ਤੇ ਆਪੇ ਉਹ ਫ- ਫੜਾਵੇ ਇਹਨਾਂ ਨੂੰ। ਉਦੋਂ ਦਾ ਕੋਈ ਕਾਰਵਾਈ ਨਹੀਂ ਕੀਤੀ ਪੁਲਿਸ ਨੇ ਵੀ। ਆਹ ਕਟਾਰੀਆ ਇੱਥੇ ਭੁਗਤ ਕੇ ਗਿਆ, ਹੋਰ ਕੋ ਤੋਂ ਉੱਥੇ ਜਾ ਕੇ ਹੁਣ ਹੁਣ ਬੈਠਾ ਰਮਾਨ ਨਾਲ ਜਾ ਕੇ। ਹੁਣ ਕੋ- ਨਹੀਂ ਸੁਣੀ ਕਟਾਰੀਏ ਨੇ ਵੀ, ਕਿਸੇ ਨੇ ਵੀ ਨਹੀਂ ਸੁਣੀ ਸਾਡੀ।
ਨਹੀਂ ਸੁਣੀ?
ਅੱਜ ਹਫਤਾ ਹੋ ਗਿਆ, ਹਫਤੇ ਤੋਂ ਵੀ ਜ਼ਿਆਦਾ ਟਾਈਮ ਹੋ ਗਿਆ।
ਅੱਛਾ।
ਹਾਂ, ਪੰਦਰਾਂ ਦਿਨ ਹੋ
ਹੈ?
ਪੰਦਰਾਂ ਦਿਨ ਹੋ ਗਏ, ਕੋਈ ਨਹੀਂ ਸੁਣੀ। ਪੰਦਰਾਂ ਦਿਨਾਂ ਪਿੱਛੋਂ ਮੈਂ ਅੱਜ ਆਪਦੀ ਨਨਾਣ ਕੋਲੋਂ ਆਈ ਆ।
ਅੱਛਾ। ਉਹ ਹਸਪਤਾਲ ਚ?
ਕਿਸੇ ਨੇ ਗੱਲ ਨਹੀਂ ਸੁਣੀ। ਮੈਂ ਹਸਪਤਾਲ 'ਚ ਆ ਤੇ ਹਸਪਤਾਲ 'ਚ ਹੀ ਉਹ ਨਨਾਣ ਆ ਮੇਰੀ। ਕਿਸੇ ਨੇ ਗੱਲ ਨਹੀਂ ਸੁਣੀ ਸਾਡੀ।
ਹੂੰ।
ਹੁਣ ਦੱਸ ਅਸੀਂ ਕਿੱਧਰ ਜਾਈਏ?
ਹੂੰ।
ਪੁਲਿਸ ਕਰਦੀ ਨਹੀਂ ਕੋਈ ਕਾਰਵਾਈ।
ਪੁਲਿਸ ਨਹੀਂ ਕਰਦੀ।
ਪੁਲਿਸ ਮਿੱਠੀਆਂ ਗੋਲੀਆਂ ਦੇ ਦਿੰਦੇ ਜੀ, ਅਸੀਂ ਐਨਕਾਊਂਟਰ ਵਾਲੇ ਮਾਮਲੇ 'ਚ ਫਿਰਦੇ ਆ, ਉਹ ਆਈ ਉਹ ਐਨਕਾਊਂਟਰ ਵਾਲਾ ਤਾਂ ਹੁਣ ਕਿੱਦਣ ਦਾ ਨਿਬੜਿਆ ਆ।
ਹੂੰ।
ਜਿਹੜੀ ਇਹ ਫਾਇਰਿੰਗ ਹੋਈ ਆ ਇੱਥੇ, ਇੰਨੇ ਫਾਇਰ ਹੋਏ ਆ।
ਬੋਲੋ ਤੁਸੀਂ ਵੀ, ਦੁਖੀ ਆ ਆਪਾਂ, ਦੁਖੀ ਪਰਿਵਾਰ ਆ, ਬੋਲੋ ਤੁਸੀਂ ਵੀ ਨਾਲ।
ਇਹ ਕੋਈ ਹੈ ਨਹੀਂ, ਇਹ ਵੀ ਐਨਕਾਊਂਟਰ ਕਰਨ ਹੀ ਆਏ ਸੀਗੇ।
ਹੂੰ। ਅੱਛਾ।
ਇਹੀ ਪੁਲਿਸ ਵਾਲੇ ਦੇ ਇੱਕ ਅੱਧੇ ਤੇ ਵੱਜੀ ਹੁੰਦੀ ਗੋਲੀ ਤੇ ਆਪੇ ਇਹਨਾਂ ਨੇ ਮਿੰਟੋ ਮਿੰਟੀ ਲੱਭ ਲੈਣੇ ਸੀਗੇ।
ਸਾਡੇ ਤਾਂ ਘਰ ਦਾ ਘਰ ਖਪਾ ਗਏ ਉਹ। ਕੀ ਸਾਡਾ ਕਿੰਨਾ ਨੁਕਸਾਨ ਕੀਤਾ ਸੀ, ਕਿੰਨੀ ਦੂਰ ਪਰੇਸ਼ਾਨੀ ਚ ਆ ਇਸ ਵਕਤ।
ਹੂੰ। ਹੂੰ।
ਸਾਡੀ ਕੋਈ ਗੱਲ ਹੀ ਨਹੀਂ ਸੁਣਦੇ ਇੱਥੇ।
ਹੂੰ। ਡਰ ਲੱਗਦਾ ਤੁਹਾਨੂੰ ਹੁਣ?
ਲੱਗਦਾ
ਡਰ ਲੱਗਦਾ ਜੀ,
ਹਮਲਾ ਹੋ ਸਕਦਾ?
ਡਰ ਲੱਗਦਾ ਸੀ।
ਹਾਂ ਹਮਲਾ ਹੋ ਸਕਦਾ।
ਸਾਡੇ ਭੋਰਾ ਭੋਰਾ ਬੱਚੇ ਬੁੜਕ ਬੁੜਕ ਉੱਠਦੇ ਨਿਆਣੇ, ਅਸੀਂ ਪੈਂਦੇ ਹੀ ਨਹੀਂ ਬੱਚੇ।
ਅਸੀਂ ਪੈਂਦੇ ਹੀ ਨਹੀਂ ਗੇ ਇੱਧਰ ਹੀ, ਅਸੀਂ ਰਾਤ ਨੂੰ ਪੈਂਦੇ ਨਹੀਂ ਗੇ,
ਹੂੰ।
ਆਹ ਤਾਂ ਬੱਚਾ ਮੁੰਡਾ ਰਹਿ ਗਿਆ ਸਾਡਾ, ਉਹ ਮੇਰੀ ਵੱਡੀ ਜਠਾਣੀ, ਉਹਦੇ ਹੀ ਘਰ ਵਾਲਾ ਮਰ ਗਿਆ।
ਅਸੀਂ ਤਾਂ ਸੱਤ ਵਜੇ ਨਿਕਲ ਜਾਂਦੇ ਇੱਧਰੋਂ।
ਹੂੰ।
ਸਾਡਾ ਤਾਂ ਪਰਿਵਾਰ ਹੀ ਸਾਰਾ ਲੁੱਟਿਆ ਪੁੱਟਿਆ ਗਿਆ।
ਹੂੰ।
ਕਿੱਧਰ ਨੂੰ ਅਸੀਂ ਜਾਈਏ?
ਮਹੱਲਾ ਨਹੀਂ ਸਾਥ ਦਿੰਦਾ?
ਕੋਈ ਨਹੀਂ ਸਾਡਾ ਸਾਥ ਦਿੰਦਾ। ਅਸੀਂ ਦਸ ਪੰਜ ਚਾਰ ਘਰ ਹੀ ਆ ਸਿਰਫ।
ਇਹ ਪਹਿਲਾਂ ਜੀ ਜਿਹੜੇ ਇਹੀ ਜਿਹੜੇ ਸਾਰੇ ਪਹਿਲਾਂ ਸਾਰੇ ਸਾਥ ਦਿੰਦੇ ਸੀ, ਪੁਲਿਸ ਦੀ ਕਾਰਵਾਈ ਵੇਖ ਵੇਖ ਕੇ ਵੀ ਪ- ਵੇਚਣ ਵਾਲੇ ਨੂੰ ਕਿਹੜਾ ਕੁਝ ਕਹਿੰਦੇ ਆ, ਤੇ ਉਹ ਸਾਰੇ ਇਸੇ ਕੰਮ ਤੇ ਹੋ ਗਏ।
ਅੱਛਾ, ਉਲਟਾ ਵੇਚਣ ਲੱਗ ਗਏ।
ਵੇਚਣ ਲੱਗ ਗਏ। ਪਹਿਲਾਂ ਜਿਹੜੇ ਨਾਲ ਜਾਂਦੇ ਸੀ ਨਾ ਸਾਡੇ ਵੀ ਆਪਾਂ
ਵੇਚਣ ਲੱਗ ਗਏ।
ਹਾਂ
ਬੰਦ ਕਰਾਉਂਦੇ, ਚਲੋ ਜਦੋਂ ਮੰਨ ਲਾ ਨਹੀਂ ਸੀ ਥੋੜਾ ਸੀ ਕੰਮ ਆ ਤਾਂ ਦੋ ਤਿੰਨ ਸਾਲ ਪਹਿਲਾਂ, ਉਹ ਫਿਰ ਹੌਲੀ ਹੌਲੀ ਵੇਖ ਵੇਖ ਕੇ ਕਾਰਵਾਈਆਂ ਪੁਲਿਸ ਦੀਆਂ ਵੇਖ ਵੇਖ ਕੇ ਵੀ ਯਾਰ ਜਿਹੜਾ ਤਾਂ ਵੇਚਦਾ ਉਹਦੀ ਇੱਜ਼ਤ ਆ, ਜਿਹਨੂੰ ਹਟਾਉਂਦਾ ਉਹਨੂੰ ਅੱਗੋਂ ਬੋਲਦੇ ਆ। ਉਹ ਫਿਰ ਉਹ ਪੈਸਾ ਵਾਧੂ, ਅਗਲਾ ਕਹਿੰਦਾ ਦਿਹਾੜੀ ਦਾ ਦੋ ਦੋ ਲੱਖ ਰੁਪਇਆ ਸੇਲ ਹੁੰਦੀ ਸੀ ਇੱਥੇ ਇੱਕ ਚਿੱਟੇ ਦੀ, ਇੱਕ ਘਰ ਦੀ।
ਹੂੰ ਅੱਛਾ,
ਤੇ ਉਹਨਾਂ ਨੂੰ ਇਹੀ ਲੱਗਾ ਵੀ ਯਾਰ ਚਲੋ ਪੈਸੇ ਕਮਾਓ, ਭਾਵੇਂ ਜੇਲ੍ਹ 'ਚ ਵੀ ਕੀ ਆ ਪੰਦਰਾਂ ਵੀਹ ਦਿਨ ਲੱਗਦੇ ਆ, ਤੇ ਬਾਕੀ ਆਪਦਾ ਇੱਥੇ ਆਪਦਾ ਕੰਮ ਕਰੋ, ਪੈਸੇ ਕਮਾਓ। ਹੁਣ ਸਾਰੇ ਜਿਹੜੇ ਉੱਥੇ ਸੜਕ ਤੇ ਉਸ ਟਾਈਮ ਤੇ ਲਾਈਨਾਂ ਲੱਗਦੀਆਂ ਹੁੰਦੀਆਂ ਸੀ ਇੱਥੇ।
ਇਹ ਮਜ਼ਦੂਰੀ ਕਰਨ ਵਾਲਾ ਮਹੱਲਾ ਹੀ ਆ।
ਹਾਂ ਹਾਂਜੀ ਹਾਂਜੀ ਹਾਂਜੀ।
ਤੇ ਅੱਛਾ, ਇਹ ਉਹ ਮਿਹਨਤ ਕਰਨ ਦੀ ਬਜਾਏ ਉਸ ਕੰਮ ਤੇ ਹੋ ਗਏ।
ਸਗੋਂ ਸਾਡੇ ਉਸ ਕੰਮ ਤੇ ਹੋ ਗਿਆ। ਅਗਲਾ ਕਹਿੰਦਾ ਤਿੰਨ ਸੌ ਰੁਪਏ ਉੱਥੋਂ ਦਿਹਾੜੀ ਆਉਣੀ, ਇੱਥੇ ਦੋ ਪੁੜੀਆਂ ਵੇਚੀਆਂ ਤੇ ਦੋ ਹਜ਼ਾਰ ਰੁਪਇਆ ਬਚਣਾ ਵਾ।
ਹੂੰ
ਹਾਂ, ਇ- ਇਸੇ ਕਰਕੇ ਹੀ ਸਾਰਾ ਕੁਝ ਕਰਕੇ ਕਰਕੇ ਵੀ ਰੀਸੋ ਰੀਸ ਇੱਕ ਨੂੰ ਵੇਖ ਦੂਜਾ ਵੇਖ ਵੀ ਇਹ ਪੈਸੇ ਬਣਾਈ ਜਾਂਦਾ ਵਾ, ਇਸੇ ਕੰਮ ਤੇ ਲੱਗੇ ਪਏ ਸਾਰਾ। ਤੁਸੀਂ ਸ਼ਹਿਰ ਚੋਂ ਕਿਤੇ ਸ਼ਹਿਰ ਚ ਕੀ ਜ਼ਿਲ੍ਹਿਆਂ ਚੋਂ ਪਤਾ ਕਰ ਲਓ ਜੀ, ਬਸਤੀ ਮਾਛੀਆਂ ਜੀ
ਹੂੰ ਕਿੰਨੀਆਂ ਕੁ ਅ, ਨਸ਼ੇ ਨਾਲ ਕਿੰਨੀ ਡੈਥ ਹੋਈ ਆ ਇੱਥੇ?
ਇੱਥੇ ਹੋ ਇਹ ਤਕਰੀਬਨ ਇਸ ਮਹੱਲੇ ਮਹੱਲੇ ਦੇ ਵਿੱਚ ਦਸ ਮੌਤਾਂ ਹੋ ਗਈਆਂ।
ਮੌਤਾਂ ਹੋ ਗਈਆਂ। ਲੋਕੀ ਡਰਦੇ ਖਬਰ ਹੀ ਨਹੀਂ ਲਵਾਉਂਦੇ ਜੀ, ਲਵਾਉਂਦੇ।
ਲੋਕੀ ਖਬਰ ਨਹੀਂ ਵੀ ਲਾਉਂਦੇ ਇੱਥੇ,
ਅਗਲੇ ਕਹਿੰਦੇ ਭਾਵੇਂ ਵੈਰ ਪੈ ਜਾਊਗਾ ਸਾਡਾ, ਜਿਹੜਾ ਮਰਨ ਵਾਲਾ ਤਾਂ ਮਰ ਗਿਆ ਵਾ, ਬਾਅਦ ਚ ਵੈਰ ਸਾਡੇ ਨਾਲ ਪਰਿਵਾਰ ਨਾਲ ਪੈ ਜਾਊਗਾ।
ਫੇਰ ਇਹਨਾਂ ਦਾ ਕੰਮ ਚਲਾਇਆ ਹੋਇਆ, ਜਿਵੇਂ ਕੋਈ ਮਰ ਗਿਆ, ਟੀਕਾ ਲਾ ਕੇ ਮਰ ਗਿਆ, ਉਹਨੂੰ ਚੱਕ ਲੈਣਾ ਜਵਾ ਜਾ ਜਾ ਕੇ, ਉਹਨਾਂ ਨੂੰ ਸੰਸਕਾਰ ਲਈ ਪੈਸੇ ਦੇ ਦੇਣੇ ਆ, ਬਾਲਣ ਲਈ ਪੈਸੇ ਦੇ ਤੇ, ਭੋਗ ਲਈ ਪੈਸੇ ਦੇ ਤੇ, ਆਹ ਲੱਛਣ ਕਰਦੇ ਇਹ।
ਤੇ ਦੂਜੇ ਦਿਨ ਉਹਦਾ ਭੋਗ ਪਾ ਦਿੰਦੇ ਆ।
ਉਹਨਾਂ ਨੂੰ ਧਮਕੀਆਂ ਗੋਲੀਆਂ ਦੀਆਂ ਦਿੰਦੇ ਰਹਿੰਦੇ, ਧਮਕੀਆਂ ਗੋਲੀਆਂ ਦੀਆਂ ਦਿੰਦੇ ਆ, ਜੇ ਸਿਰ ਚੱਕੇ ਤੇ ਗੋਲੀ ਮਾਰ ਦਿੰਦੇ ਤੁਹਾਨੂੰ ਅਸੀਂ।
ਹੈਂ?
ਕਿਤੇ ਕਹਿੰਦੇ ਸੀ ਉਹ ਵਾ, ਕਿਤੇ ਰਾਜੇ
ਅੱਛਾ, ਜਿਹੜੇ ਪਰਿਵਾਰ ਦੀ ਡੈਥ ਹੁੰਦੀ
ਹਾਂ
ਬਣ ਜਾਣਾ, ਕਿਤੇ ਕੁਛ ਬੋਲਣਾ,
ਮੁੰਡੇ ਦੀ, ਉਹਨੂੰ ਕਹਿੰਦੇ ਜੇ
ਹਾਂ, ਉਹਨਾਂ ਨੂੰ ਵੀ
ਕਿਤੇ ਕੁਛ ਬੋਲਦੇ ਆ
ਸਾਡਾ ਨਾਂ ਲਿਆ ਤਾਂ।
ਧਮਕੀਆਂ ਦਿੰਦੇ ਉਹ।
ਇਹ।
ਅੱਛਾ,
ਹਾਂ, ਵੀ ਸਾਡੇ ਤੇ ਨਹੀਂ ਕੋਈ ਇਹੋ ਜਿਹੀ ਕੋਈ ਕਾਰਵਾਈ ਕਰਨੀ। ਪੱਲੀ ਵਿਛਾ ਦਿੰਦੇ ਆ, ਇੱਕ ਗੱਡੀ ਰੱਖੀ ਉਹਨਾਂ ਦੀ ਸਪੈਸ਼ਲ ਲੈ ਕੇ, ਤੇ ਉੱਥੇ ਲੈ ਜਾਂਦੇ ਸਿਵਿਆਂ 'ਚ ਪਾ ਕੇ।
ਲਾਸ਼ਾਂ ਚੱਕਣ ਲਈ ਇੱਕ ਗੱਡੀ ਰੱਖੀ ਆ।
ਹੋਰ ਤੇ ਗੱਡੀ ਰੱਖੀ ਲਾਸ਼ਾਂ ਚੱਕਣ ਨੂੰ, ਬੁੜੀਆਂ ਬੰਦਿਆਂ ਲਈ ਵੱਖਰੀਆਂ ਰੱਖੀਆਂ ਵਾ ਤੇ ਲਾਸ਼ਾਂ ਵਾਸਤੇ ਵੱਖਰੀਆਂ ਰੱਖੀਆਂ। ਤੂੰ ਇਹ ਇਹਨਾਂ ਨੂੰ ਪੁੱਛਣਾ ਚਾਹੀਦਾ ਵੀ ਇਹ ਕਿੱਥੋਂ ਆਉਂਦੀਆਂ ਇਹਨਾਂ ਦੀਆਂ ਗੱਡੀਆਂ।
ਛੇ ਛੇ ਵਜੇ ਉੱਠ ਕੇ ਤੜਕੇ ਝੋਨਾ ਲਾਉਂਦੇ ਰਹੇ ਤੇ ਅੱਜ ਇਹ ਬਣੇ ਪ੍ਰਧਾਨ।
ਹੈਂ, ਕਾਲਿਆਂ ਸ਼ੀਸ਼ਿਆਂ ਵਾਲੀਆਂ ਉਹਨਾਂ ਤੇ ਕਿਸੇ ਕ- ਕੈਪਟਨ ਦੇ ਕੋਲੇ ਗੱਡੀ ਨਹੀਂ ਹੋਣੀ ਜਿਹੋ ਜਿਹੀ ਉਹਨਾਂ ਦੇ ਕੋਲੇ ਗੱਡੀਆਂ ਵਾ। ਇੱਥੇ ਲਾਈਨਾਂ ਲਾਉਂਦੇ ਲੰਘਣ ਨੂੰ ਮੁੜ ਕੇ ਰਾਹ ਨਹੀਂ ਮਿਲਦਾ। ਸਰਕਾਰ ਐਡੀ ਅੰਨੀ ਨਹੀਂ, ਉਹਨਾਂ ਨੂੰ ਪਤਾ ਨਹੀਂ ਵੀ ਇਹਨਾਂ ਦੇ ਕੀ ਚੱਲਦਾ ਵਾ, ਹੈਂ, ਵੀ ਕੀ ਇਹ ਵੇਚਦੇ ਆ ਉੱਤੇ।
ਉਹ ਕਿਹੜਾ ਲੀਡਰ ਦਾ ਭਾ- ਮਰ ਜਾਵੇ ਤੇ ਕਿੰਨਾ ਕੁਛ ਕਰਦੇ, ਤੇ ਜਿਹੜਾ ਕੋਈ ਗਰੀਬ ਦੇ ਨਾਲ ਧੱਕਾ ਹੋ ਜਾਏ ਤੇ ਉਹਨਾਂ ਨਾਲ ਕੋਈ ਗੱਲ ਨਹੀਂ ਸੁਣ।
ਜਿਹੜਾ ਮਾਤੜ ਬੰਦੇ ਆ ਤੇ ਉਹਨਾਂ ਨੂੰ ਉਹਨਾਂ ਨੂੰ ਦਬਾਉਂਦੇ ਆ, ਤੇ ਜਿਹੜੇ ਹੈਗੇ ਆ ਪੈਸੇ ਧੇਲੇ ਵਾਲੇ ਉਹਨਾਂ ਨੂੰ ਚੱਕ ਕੇ ਤਾਂ ਲਾਉਂਦੀ ਆ ਸਰਕਾਰ।
ਹੂੰ ਹੂੰ
ਮਾਤੜਾਂ ਨੂੰ ਕਹਿੰਦੀ ਬਹਿ ਜਾਓ ਚੁੱਪ ਕਰਕੇ, ਇੱਥੇ ਹੈ ਨਹੀਂ ਕੁਛ ਵੀ ਤੁਹਾਡੇ ਵਾਸਤੇ।
ਹੂੰ ਹੂੰ
ਜੇ ਕਿਸੇ ਦਾ ਹੋਰ ਦਾ ਤਕੜੇ ਤੇ ਗੋਲੀ ਵੱਜੀ ਹੁੰਦੀ ਨਾ ਤੇ ਕਿੱਦਣ ਦਾ ਅੱਜ ਹੋ ਜਾਣਾ ਹੀ ਕੰਮ।
ਉਹ ਕੀ ਪਤਾ ਹੁਣ ਕਿੰਨੇ ਕੁ ਪੈਸੇ ਭਰੀ ਜਾਂਦੇ, ਜਿਹੜੀ ਉਦੋਂ ਦੀ ਕਾਨੂੰਨੀ ਕਾਰਵਾਈ ਨਹੀਂ ਕੋਈ ਕੀਤੀ ਇਹਨਾਂ ਨੇ।
ਹੈ
ਤੇ ਜੇ ਸਾ- ਅਸੀਂ ਗਰੀਬ ਕਰਕੇ ਨਾ ਤਕੜੇ ਤੇ ਗੋਲੀ ਵੱਜੀ ਹੁੰਦੀ ਤਾਂ ਕਿੰਨੇ ਦਾ ਕਿੱਦਣ ਦਾ ਕੰਮ ਹੋ ਜਾਣਾ ਸੀ।
ਹਾਂ, ਆ ਧਰਨੇ ਲਾ ਦੇਣੇ ਸੀ ਲੋਕਾਂ ਨੇ
ਤੇ ਅਸੀਂ ਗਰੀਬ ਕਰਕੇ
ਹੂੰ
ਸਾਰਿਆਂ ਨੇ, ਉੱਥੇ ਸ- ਦੁਕਾਨਾਂ ਬੰਦ ਕਰ ਦੇਣੀਆਂ ਸੀ ਜੇ ਕਿ ਤਗੜੇ ਦੇ ਘਰੇ ਗੋਲੀ ਵੱਜੀ ਹੁੰਦੀ ਤਾਂ।
ਸਾਨੂੰ ਐ ਭੁੰਜੇ ਰੋਲ ਦਿੱਤਾ ਫੜ ਕੇ ਇਹਨਾਂ ਨੇ। ਜਦੋਂ ਵੋਟਾਂ ਲੈਣੀਆਂ ਹੁੰਦੀਆਂ ਤੇ ਉਦੋਂ ਕਹਿੰਦੇ ਆਓ ਇੱਧਰ।
ਹੂੰ
ਸਾਡੇ ਘਰ ਦਾ ਕਿਸੇ ਨੇ ਪ- ਉੱਤਾ ਹੀ ਨਹੀਂ ਵੱਜਿਆ ਵੀ ਚਲੋ ਗਰੀਬ ਆਦਮੀ ਬਹਿ ਜਾਂਦੇ ਆਪੇ ਚੁੱਪ ਕਰਕੇ।
ਕਿਸੇ ਨੇ ਨਹੀਂ ਸਾਰ ਲਈ।
ਕਿਸੇ ਨੇ ਸਾਰ ਨਹੀਂ ਲਈ ਸਾਡੀ।
ਨਾ ਕਿਸੇ ਨੇ ਨੀ ਸਾਰ ਲਈ।
ਐਮਐਲਏ ਨੇ ਪੂਰੀ ਗੱਲ ਨਹੀਂ ਸੁਣੀ?
ਨਾ, ਕਿਸੇ ਨੇ ਨਹੀਂ ਸੁਣੀ।
ਤਿੰਨਾਂ ਦਿਨਾਂ ਦਾ ਵਾਅਦਾ ਕੀਤਾ ਸੀ ਐਮਐਲਏ ਨੇ, ਅੱਜ ਕਿੰਨੇ ਦਿਨ ਹੋ ਗਏ? ਪੰਦਰਾਂ ਦਿਨ ਹੋ ਗਏ, ਕੋਈ ਐਮਐਲਏ ਨਹੀਂ ਆਇਆ, ਕੋਈ ਵਾਸਤਾ ਨਹੀਂ।
ਮਹੱਲੇ ਦੇ ਤੁਸੀਂ, ਮਹੱਲੇ ਦੇ ਵਿਕਦਾ ਨਸ਼ਾ ਇੱਥੇ?
ਹਾਂਜੀ। ਇੱਥੇ ਬਹੁਤ ਜ਼ਿਆਦਾ ਨਸ਼ਾ ਵੇਚਦਾ, ਚਾਰ ਸਾਲ ਤੋਂ ਵਿਕ ਰਿਹਾ ਜੀ ਨਸ਼ਾ।
ਅੱਛਾ।
ਅਸੀਂ ਰੋਕਣ ਦੀ ਬਹੁਤ ਕੋਸ਼ਿਸ਼ ਕੀਤੀ ਪਰ ਨਹੀਂ ਰੁਕਦਾ ਬਈ।
ਵਿਕਦਾ ਨਸ਼ਾ ਇੱਥੇ ਜੀ ਮਹੱਲੇ ਦੇ ਹੋ?
ਹਾਂਜੀ ਹਾਂਜੀ।
ਕਿੰਨਾ ਕੁ?
ਬਹੁਤ ਜ਼ਿਆਦਾ ਵਿਕਦਾ ਹੈ।
ਹਾਂ।
ਨਸ਼ਾ ਤਾਂ ਇੱਥੇ ਬੰਦ ਹੀ ਨਹੀਂ ਹੋਇਆ, ਆਹ ਕੰਮ ਜਿਹੜੇ ਨਸ਼ੇ ਦੇ ਕਾਰਨ ਹੀ ਹੋਇਆ। ਜਿਹੜੇ ਕੰਮ ਇਹ ਨਸ਼ੇ ਦੇ ਕਾਰਨ ਹੀ ਚੱਲੀ ਹੈ ਜੀ।
ਜਿਹੜੀ ਆਹ ਗੋਲੀ ਚੱਲੀ ਹੈ? ਹੈਂ? ਅੱਛਾ।
ਨਸ਼ੇ ਦੇ ਜੇ- ਜਿਹੜੇ ਲੋਕ ਨਸ਼ੇ ਤੋਂ ਇਹਨਾਂ ਨੂੰ ਰਹਿਤ ਕਰਾਉਂਦੇ, ਉਹਨਾਂ ਤੇ ਗੋਲੀਆਂ ਚਲਾਉਂਦੇ।
ਅੱਛਾ।
ਅਸੀਂ ਅੰਮ੍ਰਿਤਧਾਰੀ ਬੰਦੇ, ਅਸੀਂ ਜਦੋਂ ਰੋਕਦੇ ਹਾਂ ਤੇ ਸਾਨੂੰ ਵੀ ਇਹ ਗੱਲ ਧਮਕੀ ਦਿੰਦੇ ਵੇ ਬਾਈ ਆਹ ਗੱਲ ਐਂ ਕਰ ਦਾਂਗੇ, ਤੁਹਾਡੇ ਨਾਲ ਗੋਲੀ ਚਲਾ ਦਾਂਗੇ, ਤੁਹਾਡੇ ਉਹ ਕਰ ਦਾਂਗੇ, ਉਹ ਕਰ ਦਾਂਗੇ।
ਹੂੰ। ਨਸ਼ਾ ਸ਼ਰੇਆਮ ਵਿਕਦਾ ਇਹਨਾਂ ਇੱਥੇ ਫੁੱਲ, ਕਿਸੇ ਨੇ ਕੋਈ ਸਾਰ ਨਹੀਂ ਲਈ, ਪੁਲਿਸ ਤੱਕ ਨਹੀਂ ਕਿਸੇ ਨੇ ਸਾਰ
ਕਿਸੇ ਨੇ। ਜਦੋਂ ਲਾਸ਼ ਹੋ ਜਾਂਦੀ ਉਦੋਂ ਲੈ ਜਾਂਦੇ ਚੱਕ ਕੇ, ਜਿਹਦਾ ਕਿਸੇ ਦਾ ਪੁੱਤ ਮਰ ਜਾਂਦਾ।
ਫਿਰ ਜਿਨ੍ਹਾਂ ਦਾ ਮਰਦਾ ਉਹ ਵੀ ਨਹੀਂ ਇਸ ਚੀਜ਼ ਤੇ ਕਰਦੇ ਵੀ ਸਾਡਾ ਮਰ ਗਿਆ?
ਉਹ ਕੋਈ ਅਸਰ ਨਹੀਂ ਕਰਦਾ।
ਦੱਸਿਆ ਤਾਂ ਹੈਗਾ, ਉਹਨਾਂ ਨੂੰ ਧਮਕੀਆਂ ਦਿੰਦੇ ਆ ਇਹ, ਤੁਹਾਨੂੰ ਐ ਕਰਦੇ ਆ, ਜੋ ਕਰਦੇ, ਗੱਲ ਕਰੀ ਤਾਂ।
ਅੱਛਾ।
ਹਾਂ।
ਭੋਗ ਪਾ ਦਿੰਦੇ ਆ।
ਕਿਵੇਂ?
ਉਹਨਾਂ ਦਾ ਭੋਗ ਪਾ ਦਿੰਦੇ ਆ ਤੇ ਉਹਨਾਂ ਨੂੰ ਰਾਸ਼ਨ ਸੜ ਦਿੰਦੇ ਆ ਦੋ ਮਹੀਨਿਆਂ ਦਾ।
ਹਾਂ।
ਤੇ ਉਹਨਾਂ ਨੂੰ ਬੋਲਤੀ ਬੰਦ ਕਰ ਦਿੰਦੇ ਆ, ਉਹਨਾਂ ਨੂੰ ਬੋਲਣ
ਅੱਛਾ, ਗਰੀਬ ਬੰਦੇ ਨੂੰ ਇਹ ਲਾਲਚ ਦੇ ਕੇ ਤੇ
ਲਾਲਚ ਦੇ ਦਿੰਦੇ ਆ ਤੇ ਹਾਂ, ਲਾਲਚ ਦੇ ਕੇ ਉਹ ਬੋਲਦੇ ਹੀ ਨਹੀਂ।
ਹਾਂ।
ਉਹਨਾਂ ਨੂੰ ਤਾਂ ਕਹਿ ਦਿੰਦੇ ਚੱਲ ਚਿੱਟਾ ਪੀਂਦਾ ਸੀ, ਤੁਹਾਡੇ ਮਗਰੋਂ ਲੱਥਾ ਪਰੇ, ਤੁਹਾਡੀਆਂ ਚੀਜ਼ਾਂ ਲਿਜਾਂਦਾ ਸੀ ਚੱਕ ਕੇ, ਤੁਹਾਡਾ ਫਲਾਨਾ ਕਰਦੇ, ਉੱਤੋਂ ਆਹ ਕਹਿ ਦਿੰਦੇ ਉਹਨਾਂ ਨੂੰ ਗੱਲਾਂ ਬਾਤਾਂ। ਤੇ ਮਹੱਲੇ ਦੇ ਕਹਿੰਦੇ ਆ ਜਿਹੜੇ ਉਹਨਾਂ ਦੇ ਸਹਿਮਤ ਆ, ਉਹ ਆਂਦੇ ਅਸੀਂ ਮਹੱਲੇ ਦਾ ਰੋਸ਼ਨ ਨੂੰ ਕੀ ਉਹ ਬਣਾਉਣਾ ਏ, ਰਾਜਾ ਬਣਾਉਣਾ। ਕਿਸੇ ਰੋਜ਼ ਨੂੰ ਕਹੇ ਇਸ ਮਹੱਲੇ ਦਾ ਰਾ- ਰਾਜਾ ਬਣ ਜਾਣਾ ਉਹਨੇ ਤਾਂ।
ਜਿਹੜਾ ਚਿੱਟਾ ਵੇਚਦਾ।
ਹਾਂ, ਸ਼ਾਹ ਬਣਾਉਣਾ, ਸ਼ਾਹ ਮਹੱਲੇ ਦਾ।
ਹੂੰ।
ਮਹੱਲੇ ਦਾ ਸ਼ਾਹ ਬਣਾਉਣਾ। ਮਹੱਲੇ ਦਾ ਸ਼ਾਹ ਕਾਹਦੇ ਨਾਲ ਬਣ ਜਾਊਗਾ? ਸਾਡੇ ਬਰੋਬਰ ਕਮਾਈ ਕਰਕੇ ਵੇਖੇ, ਚਿੱਟੇ ਨਾਲ ਤਾਂ ਹਰੇਕ ਹੀ ਕੋਈ ਸ਼ਾਹ ਬਣ ਜਾਊਗਾ। ਠੀਕ ਆ ਕਿ ਨਹੀਂ? ਵੀ ਚਿੱਟੇ ਨਾਲ ਤਾਂ ਹਰੇਕ ਹੀ ਸ਼ਾਹ ਬਣ ਜੂ, ਕਮਾਈ ਕਰੇ। ਜਿਵੇਂ ਅੱਗੇ ਝੋਨੇ ਲਾਉਂਦਾ ਸੀ ਤੇ ਘਰ ਵਾਲੀ ਸੜਕਾਂ ਤੇ ਬੌਕਰਾਂ ਮਾਰਦੀ ਸੀਗੀ, ਉਵੇਂ ਮਾਰੇ, ਫੇਰ ਸਾਡੇ ਬਰਾਬਰ ਆਵੇ ਵੀ ਮੈਂ ਹੁਣ ਸ਼ਾਹ ਬਣ ਕੇ ਵਿਖਾਉਣਾ।
ਹੂੰ।
ਕਮਾਈ ਨਾ ਜਿਹੜੀ ਹੱਕ ਦੀ ਕਮਾਈ ਨਾ ਉਹੀ ਬੰਨੇ ਲਾਉਣੀ ਆ। ਜਿੰਨਾ ਮਰਜ਼ੀ ਧਨ ਦੌਲਤ ਕਮਾ ਲਏ, ਆਖਰ ਨੂੰ ਤਾਂ ਭਾਂਡਾ ਇਹਦਾ ਫੁੱਟਣਾ ਹੀ ਆ ਕਿਸੇ ਰੋਜ਼ ਨੂੰ।
ਹੂੰ।
ਗੋਲੀਆਂ ਸਾਡੇ ਵੱਜ ਗਈਆਂ, ਕਿਸੇ ਨੇ ਸਾਡੀ ਸਾਰ ਨਹੀਂ ਲਈ। ਅੱਛਾ, ਪੁਲਿਸ ਨੇ ਉਹਦੇ ਹੀ ਕਦਮ ਚੱਕਣਾ ਸੀ ਜਦੋਂ ਅਸੀਂ ਸਾਰਾ ਪਰਿਵਾਰ ਮਰ ਜਾਂਦੇ, ਫਿਰ ਵੀ ਫਾਰਮੈਂਟੀ ਇਹਨਾਂ ਨੇ ਪੂਰੀ ਕਰਨੀ ਸੀ।
ਉਸ ਦਿਨ ਤਾਂ ਪੁਲਿਸ ਨਹੀਂ ਲੱਗੀ ਹੋਈ ਸੀ ਰਾਤ ਨੂੰ?
ਉਸ ਦਿਨ ਲੱਗੀ ਸੀ।
ਹੂੰ।
ਉਸ ਤੋਂ ਬਾਅਦ ਨਹੀਂ ਪੁਲਿਸ ਨੂੰ ਦੀਂਦਾ।
ਨਹੀਂ, ਜਿਸ ਦਿਨ ਤੁਹਾਡੀ ਪਹਿਲਾਂ ਲੜਾਈ ਹੋਈ ਆ ਸ਼ਾਮ ਨੂੰ, ਉਸ ਦਿਨ ਰਾਤ ਨੂੰ ਪੁਲਿਸ ਲੱਗ ਗਈ ਇੱਥੇ ਆ ਕੇ?
ਹਾਂਜੀ, ਪੁਲਿਸ ਹੀ ਟਿਕਾ ਕੇ ਗਈ ਸਾਨੂੰ।
ਅੱਛਾ।
ਕਹਿੰਦੇ
ਪੁਲਿਸ ਨੇ ਇਹ ਕਿਹਾ ਜੀ ਅਸੀਂ ਪੱਕਾ ਨਾਕਾ ਲਾ ਲੈਂਦੇ ਇੱਥੇ।
ਪੱਕਾ ਨਾਕਾ ਲਾ ਲੈਂਦੇ।
ਅਸੀਂ ਉਹਨਾਂ ਕਰਕੇ ਪੁਲਿਸ ਤੋਂ ਵੇਸਲੇ ਹੋ ਗਏ, ਅਸੀਂ ਆਪਦੇ ਘਰਾਂ 'ਚ ਸੌਂ ਗਏ ਆ।
ਹੂੰ।
ਜੇ ਸਾਨੂੰ ਪਤਾ ਹੁੰਦਾ ਵੀ ਇਹਨਾਂ ਨੇ ਇਹ ਕਰਤੂਤ ਕਰਨੀ ਤਾਂ ਅਸੀਂ ਵੀ ਆਪਦਾ ਕੋਈ ਤਿਆਰੀ ਕਰਦੇ। ਜਦੋਂ ਸਾਨੂੰ ਪੁਲਿਸ ਨੇ ਇਹੀ ਐਸਐਚਓ ਸਾਹਿਬ ਆਏ ਆ, ਇਹ ਅਸੀਂ ਅੰਗਰੇਜ਼ ਸਿੰਘ ਸੀ, ਉਹਨਾਂ ਨੇ ਕਿਹਾ ਵੀ ਅਸੀਂ ਪੱਕਾ ਨਾਕਾ ਲਾ ਦਿੰਦੇ ਇੱਥੇ ਮੋੜ ਤੇ, ਤੇ ਵੀ ਤੁਸੀਂ ਆਪਦੇ ਦੇ ਘਰਾਂ 'ਚ ਟਿਕ ਜਾਓ, ਥੱਕੇ ਆ ਤੁਸੀਂ ਵਿਆਹ ਤੋਂ। ਚਲੋ ਅਸੀਂ ਚਲੋ ਟਿਕ ਗਏ, ਕਿਹਾ ਵੀ ਚਲੋ ਨਾ ਸੱਟ ਉਹਨਾਂ ਦੇ ਵੱਜੀ ਨਾ ਸਾਡੇ ਵੱਜੀ, ਚਲੋ ਜਿਹਨੇ ਥਾਣੇ ਜਾ ਕੇ ਗੱਲ ਕਰ ਲਾਂਗੇ, ਜਿੰਦੀ ਗਲਤੀ ਹੋਈ ਉਹੀ ਮੰਨ ਲਾਂਗੇ, ਠੀਕ ਹੈ ਨਾ।
ਤੇ ਅਸੀਂ ਤਾਂ ਇਸੇ ਕਰਕੇ ਸੌਂ ਗਏ ਆ। ਉਹਨਾਂ ਨੇ ਪੁਲਿਸ ਰਹੀ ਇੱਥੇ ਦੋ ਢਾਈ ਵਜੇ ਤੱਕ, ਕਹਿੰਦੇ ਅਸੀਂ ਰਹੇ ਆ। ਤਿੰਨ ਵਜੇ ਕਹਿੰਦੇ ਅਸੀਂ ਗਏ ਰੌਂਡ ਮਾਰਨ ਬਾਜ਼ਾਰ 'ਚ, ਪਤਾ ਨਹੀਂ ਤਾਂ ਹੁਣ ਇਹ ਉਹਨਾਂ ਦੀ ਰਲੀ ਭੁਗਤਾ ਜਾਂ ਕੁਛ ਆ। ਜਦੋਂ ਪੁਲਿਸ ਗਈ ਆ, ਉਹਦੀ ਇਕੱਠੇ ਤੇ ਪੰਜਾਹ ਸੱਠ ਜਣੇ ਆ ਕੇ ਤੇ ਆਹ ਕੰਮ ਕਰਤਾ ਉਹਨਾਂ ਨੇ।
ਕਿ ਪੁਲਿਸ ਜਾਂਦੀ ਆ ਤੇ ਨਾਲ ਦੀ ਨਾਲ ਉਹ ਆ ਜਾਂਦੇ ਆ?
ਨਾਲ ਦੀ ਨਾਲ ਆ ਜਾਂਦੇ ਜੀ। ਉਹ ਇੱਥੇ ਹੀ ਬੈਠੇ ਸੀਗੇ ਇਹਦੇ ਘਰੇ ਜਾਂ ਕਿਵੇਂ ਆ- ਆਸੇ-ਪਾਸੇ ਹੋ ਕੇ ਬੈਠੇ ਸੀ ਸਾਰੇ।
ਜਿਹੜੇ ਹਥਿਆਰ ਆ ਉਹ ਫਿਰ ਕਿੱਥੋਂ ਆਏ, ਜਿਹੜੇ ਤੁਸੀਂ ਕਹਿ ਰਹੇ ਆ ਕਿ ਗੋਲੀਆਂ ਵੱਜੀਆਂ, ਇਹ ਕਿੱਥੋਂ ਆਏ?
ਹਥਿਆਰ ਉਹਨਾਂ ਕੋਲੇ ਸਾਰਾ ਨਜਾਇਜ਼।
ਕਿੱਥੋਂ ਲਿਆਏ ਆ?
ਨਜਾਇਜ਼।
ਅਕਸਰ ਇਹਨਾਂ ਦੇ ਕੋਲ ਹਥਿਆਰ ਸੀ ਤਾਂ ਤਾਂ ਹੀ ਲੈ ਕੇ ਆਏ, ਬਾਕੀ ਆਨੇ ਬਗਾਨੇ ਜਿਹੜੇ ਸੀਗੇ ਸੱਦੇ।
ਫੁਟੇਜ ਆ ਗਈ ਜੀ, ਵੀਡੀਓ ਆ ਗਈ, ਉਹਦੇ ਚ ਬੰਦੂਕਾਂ ਵਗੈਰਾ ਸਾਰੇ।
ਉਹ ਤਾਂ ਐ ਸੀ ਜਿਵੇਂ ਸੱਤਰ ਅੱਸੀ ਗੋਲੀਆਂ ਮਾਰੀਆਂ, ਜਿਵੇਂ ਕਿਤੇ ਮ- ਪਸ਼ੂਆਂ ਦੇ ਮਾਰ ਦਿੰਦੇ। ਸਾਨੂੰ ਤਾਂ ਐ ਘੇਰਾ ਪਾਇਆ ਸੀਗਾ, ਇੱਧਰ ਵੀ ਪਾ ਲਿਆ ਸਾਨੂੰ ਘੇਰਾ, ਇੱਧਰ ਵੀ ਪਾ ਲਿਆ, ਤਾਂ ਇੱਥੇ ਖੜੋਤੇ ਸੀਗੇ ਉਹ।
ਕਿਵੇਂ?
ਨਹੀਂ, ਪੁਲਿਸ ਕੁਛ ਵੀ ਕਰ ਸਕਦੀ ਆ, ਫੜ ਸਕਦੀ ਆ। ਕੀ ਗੱਲ ਹੁਣ ਉਹ ਐ ਤਾਂ ਨਹੀਂ ਰਾਤੋਂ ਰਾਤ ਹੀ ਉਹ ਅੱਜ ਪੰਦਰਾਂ ਦਿਨਾਂ ਚ ਉਹ ਕੈਨੇਡਾ ਪਹੁੰਚ ਗਏ। ਕਿੰਨੇ ਕਿੰਨੇ ਉਹਨਾਂ ਤੇ ਪਰਚੇ ਆ, ਪੁਲਿਸ ਇੱਕ ਵਾਰੀ ਵੀ ਨਹੀਂ ਉਹਨਾਂ ਨੂੰ ਫੜਦੀ, ਇੱਕ ਵਾਰਾ ਵੀ ਨਹੀਂ ਫੜਦੀ ਹੈ।
ਜੀ।
ਇਹ ਸਿਟੀ ਥਾਣੇ ਦੇ ਵੀ ਪਰਚੇ ਹੈਗੇ ਆ, ਮੋਗੇ ਥਾਣੇ ਦੇ ਵੀ ਪਰਚੇ ਹੈਗੇ, ਮਹਿਣੇ ਦੇ ਵੀ ਹੈਗੇ ਆ। ਕੀ ਗੱਲ?
ਮਤਲਬ ਕਿ ਉਹਨਾਂ ਦਾ ਤੁਹਾਡੇ ਕਹਿਣ ਦੇ ਮੁਤਾਬਕ ਉਹਨਾਂ ਦਾ ਧੰਦਾ ਏ।
ਹਾਂ,
ਧੰਦਾ ਵਾ ਜੀ ਉਹਨਾਂ ਦੇ ਚਾਰ, ਇੱਕ ਇੱਕ ਜਾਣੇ ਦੇ ਚਾਰ ਚਾਰ ਪੰਜ ਪੰਜ ਪਰਚੇ ਆ ਜੀ ਉਹਨਾਂ ਦੇ ਚਿੱਟੇ ਦੇ।
ਹੂੰ ਬਾਬਾ, ਆਪ ਤੁਸੀਂ ਮੁਹੱਲੇ ਵਾਸੀ ਹੋ ਸਾਰੇ?
ਇੱਕ ਇੱਕ ਜਾਣੇ ਦੇ।
ਹਾਂਜੀ, ਇਸੇ ਮੁਹੱਲੇ ਦੇ ਹੋ?
ਬਸ ਉਹ ਤਾਂ ਸਾਨੂੰ ਇੰਨਾ ਦੁਖੀ ਮੂਹਰਾ ਲਾਈ ਫਿਰਦੇ ਸਾਰੀ ਬਸਤੀ ਨੂੰ।
ਹੂੰ
ਇੰਨਾ ਦੁਖੀ ਕੀਤਾ ਵੀ ਛੱਡ ਦੇ ਤੂੰ ਗੱਲ।
ਹੂੰ
ਇੰਨਾ ਬੁਰੇ ਹਾਲ ਕਰਦੇ ਆ, ਇੱਟਾਂ ਉਹ ਚਲਾਉਂਦੇ, ਰੋੜੇ ਉਹ ਚਲਾਉਂਦੇ ਆ, ਬਹੁਤ ਕੁਝ ਕਰਦੇ। ਇਹਨਾਂ ਦਾ ਬੁਰਾ ਹੀ ਹਾਲ ਕਰਤਾ ਵਿਚਾਰਿਆਂ ਦਾ ਇਹਨਾਂ ਦਾ ਕੋਈ।
ਹੂੰ
ਕਿਧਰੇ ਕੁਛ ਚਲਾਉਂਦੇ, ਕਿਧਰੇ ਕੁਛ ਚਲਾਉਂਦੇ ਆ, ਕਿਧਰੇ ਗੋਲੀਆਂ ਚਲਾਉਂਦੇ ਆ।
ਹੂੰ
ਅਸੀਂ ਤਾਂ ਹਾਰ ਕੇ ਭਰਾਵਾ ਹੱਥ ਬੰਨ ਵੇ, ਹਟ ਜਾਵੇ ਭਰਾਵਾ, ਕਿ ਕਿ ਮਾਰਨੇ ਲਈ ਬਸਤੀ।
ਚਲੋ, ਹੋਰ ਕੋਈ ਗੱਲ ਹੈਗੀ ਹੈ ਕਿਸੇ ਨੇ ਕਰਨੀ? ਤੁਸੀਂ ਇਸੇ ਮੁਹੱਲੇ ਦੇ ਹੋ?
ਹਾਂਜੀ।
ਵੇਖਦਾ ਨਸ਼ਾ ਇੱਥੇ?
ਬਹੁਤ ਜ਼ਿਆਦਾ ਜੀ, ਨਸ਼ਾ ਤਾਂ ਵੇਖਦਾ ਵਾ ਤੇ ਗਾਂ ਲੋਕਾਂ ਨੂੰ ਮਾਰਨ ਤੇ ਵੀ ਤੁਲੇ ਸਾਰੀ ਬਸਤੀ ਨੂੰ। ਇਹ ਚ- ਚਿੱਟਾ ਜਿਹੜੇ ਚਾਰ ਪੰਜ ਘਰ ਵੇ- ਵੇਚਦੇ ਆ ਤੇ ਇਹਨਾਂ ਦਾ ਬਹੁਤ ਬੁਰਾ ਹਾਲ ਕੀਤਾ ਪਿਆ ਵਾ। ਹਰ ਇੱਕ ਦੇ ਜਵਾਕਾਂ ਨੂੰ ਧਮਕੀਆਂ ਦਿੰਦੇ ਵੀ ਤੁਹਾਨੂੰ ਮਾਰ ਦਾਂਗੇ, ਐਂ ਕਰ ਦਾਂਗੇ, ਜਿਉਂ ਕਰ ਦਾਂਗੇ।
ਹੂੰ
ਇਹਨਾਂ ਦਾ ਹੀ ਆ ਬਸ ਚਿੱਟੇ ਦਾ ਮੁੱਦਾ ਹੁਣ।
ਹੂੰ
ਨਾ ਚਿੱਟਾ ਬੰਦ ਹੋਣਾ ਵਾ ਤੇ
ਹੁਣ ਇਹਨਾਂ ਦਾ ਲੜਕਾ ਵਾ, ਇਹਨਾਂ ਦੇ ਲੜਕੇ ਨੂੰ ਦੋ ਵਾਰੀ ਉਹਨਾਂ ਨੇ
ਦੋ ਵਾਰ ਧਮਕੀਆਂ ਦਿੱਤੀਆਂ ਉਹਨਾਂ ਨੇ, ਸਾਡੇ ਮੁੰਡੇ ਨੂੰ ਵੀ ਕੁੱਟਿਆ ਵੀ ਚੌਂਕ ਦੇ ਵਿੱਚ ਖਲਾਰ ਕੇ।
ਕਿਉਂ?
ਕੀ ਪਤਾ ਇਹਨਾਂ ਨੂੰ ਦੋ ਨੰਬਰ ਦਾ ਹਕਾਰ ਹੋਇਆ ਪਿਆ ਚਿੱਟੇ ਦਾ ਇਹਨਾਂ ਨੂੰ, ਪੈਸਾ ਜ਼ਿਆਦਾ ਇਹਨਾਂ ਦੇ ਕੋਲੇ ਤੇ ਫੜ ਕੇ ਜਦੋਂ ਕਰੇ ਫੜ ਕੇ ਤੇ ਰਾਹ ਦੇ ਵਿੱਚ ਘੇਰ ਕੇ ਕੁੱਟ ਸੱਟਦੇ ਆ।
ਹੂੰ
ਉਹ ਤਾਂ ਵੀਰ ਜੀ ਆਂਦੇ ਕਰੋੜ ਰੁਪਈਆ ਅਸੀਂ ਰੱਖਿਆ ਪੁਲਿਸ ਵਾਸਤੇ।
ਕਿਵੇਂ?
ਕਰੋੜ ਰੁਪਈਆ ਰੱਖਿਆ ਸੀ ਪੁਲਿਸ ਵਾਸਤੇ, ਸਾਡਾ ਪੁਲਿਸ ਕੁਛ ਨਹੀਂ ਵਿਗਾੜ ਸਕਦੀ ਕਹਿੰਦੇ।
ਇਹ ਗੱਲ ਕਹਿੰਦੇ ਆ?
ਇਹ ਗੱਲ ਕਹਿੰਦੇ ਉਹ।
ਇਹ ਗੱਲ ਪੁਲਿਸ ਨੂੰ ਨਹੀਂ ਦੱਸੀ ਤੁਸੀਂ ਵੀ ਤੁਹਾਨੂੰ ਖਰੀਦ?
ਪਤਾ ਪੁਲਿਸ ਨੂੰ ਦੱਸਿਆ, ਪੰਜਾਹ ਵਾਰੀ ਪੁਲਿਸ ਨੂੰ ਅਸੀਂ ਦੱਸਿਆ।
ਇਹਦਾ ਮਤਲਬ ਪੁਲਿਸ ਖਰੀਦਣ ਦੀ ਗੱਲ ਕਰਦੇ ਹੋ?
ਹਾਂ, ਪੁਲਿਸ ਖਰੀਦਣ ਦੀ ਗੱਲ ਕਰਦੇ। ਉਹ ਕਹਿੰਦੇ ਕਰੋੜ ਰੁਪਈਆ ਅਸੀਂ ਸਾਈਡ ਤੇ ਕਰਕੇ ਰੱਖਿਆ, ਸਾਡਾ ਨਹੀਂ ਪੁਲਿਸ ਕੁਛ ਕਰ ਸਕਦੀ, ਜੋ ਮਰਜ਼ੀ ਕਰ ਲਓ ਕਹਿੰਦੇ।
ਹੂੰ
ਹਾਂ, ਧਮਕੀਆਂ ਦਿੰਦੇ ਉਹ ਸਭ ਨੂੰ।
ਘਰ ਬਾਹਰ ਤਾਂ ਵੇਖ ਉਹਨਾਂ ਦੇ ਕਿਵੇਂ ਦੇ ਬਣੇ ਇਹ, ਜਿਵੇਂ ਵੱਡੇ ਰਾਜੇ ਹੁੰਦੇ ਆ।
ਉਹ ਕਿੱਥੋਂ ਬਣਦੇ ਆ ਚਿੱਟੇ ਦੇ?
ਤਿੰਨ ਸੌ ਰੁਪਿਆ ਬੰਦਾ ਰੇਹੜੀ ਚਲਾਉਣ ਵਾਲਾ, ਬੁੜੀ ਝੋਨੇ ਲਾਉਣ ਵਾਲੀ, ਸੜਕਾਂ ਤੇ ਬੌਕਰਾ ਮਾਰਨ ਵਾਲੀ, ਅੱਜ ਕਿਵੇਂ ਦੇ- ਦੋ ਸਾਲਾਂ ਦੇ ਵਿੱਚ ਉਹ ਰਾਣੀ ਬਣ ਗਈ।
ਕਰੋੜ ਦੀ ਪ੍ਰਾਪਰਟੀ, ਚਾਰ ਕਰੋੜ ਆ ਉਹਨਾਂ ਕੋਲੇ, ਚਾਰ ਕਰੋੜ ਆਪਦੇ ਮੂੰਹੋਂ ਕਹਿੰਦੇ ਵੀ ਚਾਰ
ਚਾਰ ਕਰੋੜ ਆ ਆਪਦੇ ਮੂੰਹੋਂ ਕਹਿੰਦੇ ਉਹ।
ਉਹ ਤਾਂ ਕਹਿੰਦੇ ਦੋ ਲਾ ਲਾ ਦਿਆਂਗੇ ਨਾ ਤੇ ਦੋ ਰੱਖ ਲਾਂਗੇ ਤੇ ਫੇਰ ਵੀ ਸਾਥੋਂ ਮੁੱਕਦਾ ਨਹੀਂਗਾ।
ਆਪਦੇ ਮੂੰਹੋਂ।
ਮੁੱਕਦਾ ਨਹੀਂ ਉਹ ਕਹਿੰਦੇ। ਸੱਤਾ ਪੁਸਤਾ ਤੱਕ ਪੈਸੇ ਨਹੀਂ ਆਉਂਦੇ ਸਾਡੇ ਤੋਂ ਮੁੱਕਦੇ, ਅਸੀਂ ਤਾਂ ਰਾਜ-
ਮੰਗ ਕੀ ਆ ਹੁਣ ਤੁਹਾਡੀ?
ਸਾਡੀ ਤਾਂ ਮੰਗ ਇਹੀ ਆ ਜੀ ਜਿਹੜੇ ਇਨਸਾਫ ਜਿਹੜੇ ਆ, ਜਿਨ੍ਹਾਂ ਦੇ ਬਾਈ ਨੇ ਪਰਚੇ ਜਾਂ ਅਣਪਛਾਤੇ, ਉਹ ਜੇਲ੍ਹਾਂ ਦੇ ਪਿੱਛੇ ਹੋਣੇ ਚਾਹੀਦੇ ਜੀ।
ਇਹ ਸਾਨੂੰ ਇਨਸਾਫ਼ ਮਿਲਣਾ
ਸਾਡੀ ਜਿਹੜੀ ਭੂਆ ਜੀ, ਉਹਨਾਂ ਦੀ ਹਾਲਤ ਇਹ ਵੀ ਕ੍ਰਿਟੀਕਲ ਆ ਪੂਰੀ ਤਾਂ ਹੈਗੀ ਆ। ਉਹਨਾਂ ਨੂੰ ਡਾਕਟਰ ਇਹੀ ਕਹਿ ਰਿਹਾ ਵੀ ਕ- ਕਿਸੇ ਟਾਈਮ ਕੁਝ ਵੀ ਹੁੰਦਾ, ਗੋਲੀ ਨਿਕਲੀ ਨਹੀਂ ਉਹਨਾਂ ਦੇ ਪੇਟ ਚੋਂ। ਉਹ- ਉਹ ਰੀੜ੍ਹ ਦੀ ਹੱਡੀ ਨਾਲ ਟੱਚ ਹੋਈ ਆ, ਉਹ ਕਹਿੰਦੇ ਕੱਢ ਦੇਣ ਸਾਰਾ ਸਰੀਰ ਡੈਮੇਜ ਹੁੰਦਾ ਵਾ।
ਅੱਛਾ। ਹੂੰ
ਹਾਂ, ਉਹਨਾਂ ਨੂੰ ਕਦੇ ਵੀ ਕੁਝ ਵੀ ਹੋ ਸਕਦਾ ਵਾ।
ਜੀ।
ਅਸੀਂ ਤਾਂ ਇਹੀ ਮੰਗ ਕਰਦੇ ਵੀ ਜਿੰਨੇ ਪ- ਇਹ ਬਾਹਰ ਆ ਫਿਰ ਤੁਰੇ ਫਿਰ, ਇਹਨਾਂ ਨੂੰ ਪੁਲਿਸ ਜਲਦੀ ਤੋਂ ਜਲਦੀ ਗ੍ਰਿਫਤਾਰ ਕਰੇ।
ਜੀ।
ਜਿਹੜਾ ਅਸੀਂ ਵੀ ਆਪਦੇ ਕੰਮਾਂ ਕਰਦੇ ਜਾਈਏ, ਅਸੀਂ ਡਰਦੇ ਉਦੋਂ ਦੇ ਕੋਈ ਕੰਮ ਕਰਦੇ ਨਹੀਂ ਜਾਂਦੇਗੇ। ਸਾਨੂੰ ਵੀ ਪਤਾ ਕੋਈ ਅਸਲਾ ਨਹੀਂ ਬਰਾਮਦ ਹੋਇਆਗਾ, ਕੋਈ ਉਹ ਬੰਦਾ ਨਹੀਂ ਇੱਕ ਹੋਇਆ ਵਾ ਸਿਰਫ, ਬਾਕੀ ਸਾਰੇ ਉਵੇਂ ਹੀ ਫਿਰਦੇ। ਸਾਨੂੰ ਵੀ ਪਤਾ ਇਹ ਇੱਥੇ ਮੋਗੇ ਜਾਂਦਾ, ਮੈਂ ਵੀ ਮੋਗੇ ਜਾਂਦਾ, ਰਾਹ 'ਚ ਕਿੱਥੇ ਘੇਰ ਕੇ ਕਿੱਥੇ ਮਾਰ ਦੇਣ, ਫਿਰ ਕੌਣ ਜ਼ਿੰਮੇਵਾਰ ਰਹਿੰਦਾ?
ਜੀ।
ਹੂੰ ਕਹਿੰਦਾ ਉਦੋਂ ਦੇ ਸਾਰੇ
ਸਾਡੇ ਤਾਂ ਕਿਸੇ ਵੀ ਜੀ ਨੂੰ ਨੁਕਸਾਨ ਹੁੰਦਾ, ਜ਼ਿੰਮੇਦਾਰ ਇਹ ਹੀ ਆ ਤੇ ਪ- ਨਾਲ ਪੁਲਿਸ।
ਅਸੀਂ ਤਾਂ ਇਹਨਾਂ ਦੇ ਪਹਿਲਾਂ ਹੀ ਦਰਖਾਸਤਾਂ ਦਿੱਤੀਆਂ ਜੀ, ਐਸਐਸਪੀ ਤੱਕ।
ਨਾਲ ਪੁਲਿਸ ਜ਼ਿੰਮੇਦਾਰ ਆ, ਨਾਲ ਇਹ ਜ਼ਿੰਮੇਦਾਰ ਆ। ਸਾਡਾ ਤਾਂ ਕਿਸੇ ਵੀ-
ਜਿਹੜਾ ਪਿਛਲਾ ਗੇਟ ਤੋੜ ਕੇ ਅੰਦਰ ਵੜ ਗਏ ਸੀ?
ਨਹੀਂ, ਪਿਛਲਾ ਗੇਟ ਟੁੱਟਿਆ।
ਉਹਦੇ ਨਾਲ ਪੇਟੀ ਲੱਗੀ ਸੀ, ਮੰਜਾ ਲੱਗਾ ਸੀ ਉਹਦਾ, ਉਧਰ ਉਹਨਾਂ ਤੋਂ ਟੋ- ਤੋੜਦੇ ਰਹੇ ਆ, ਕੋਸ਼ਿਸ਼ ਕਰਦੇ ਰਹੇ ਆ, ਪਰ ਉਹ ਗੇਟ ਅ, ਦਰਵਾਜ਼ਾ ਟੁੱਟਿਆ ਨਹੀਂ।
ਇਧਰੋਂ ਅੰਦਰ ਵੜ ਗਏ?
ਇਧਰੋਂ ਦੀ ਅੰਦਰ ਵੜ ਗਏ।
ਇੱਕ ਜੀਪ ਭੰਨੀ?
ਹਾਂ, ਜੀਪ ਭੰਤੀ ਉਹਨਾਂ ਨੇ ਸਾਰੀ, ਚੀਕਰੋ ਚੀਕਰੀ। ਮੇਰੇ ਭਰਾ ਵਿਆਹ ਤੇ ਆਏ ਸੀ ਉਹ, ਮੈਂ ਨਾਨਕਾ ਮੇਲ, ਉਹਨਾਂ ਦੀ ਗੱਡੀ ਗੁੱਡੀ ਸਭ ਭੰਤੀ ਇਹਨਾਂ ਨੇ, ਕੁਛ ਨਹੀਂ ਛੱਡਿਆ ਉਹਦਾ।
ਆਵੇ ਖੰਭੇ ਦੇ ਨਾਲ ਦੀ ਇੱਥੋਂ ਦੀ ਚੜਿਆ ਤੇ ਇੱਧਰ ਦੀ ਥੱਲੇ ਤੋਂ ਮਾਰਦਾ ਛਾਲਾ ਇਹਨਾਂ ਨੇ।
ਫਿਰ ਕਹਿੰਦੇ ਵੀਹ ਲੱਖ ਰੁਪਈਆ ਦੇ ਕੇ ਅਸੀਂ ਰਾਜੀਨਾਮਾ ਕਰ ਲੈਣਾ, ਇਹੋ ਜਿਹੀਆਂ ਗੱਲਾਂ ਕਰਦੇ ਆ ਉਹ।
ਤੁਹਾਨੂੰ ਵੀਹ ਲੱਖ ਰੁਪਈਆ ਦੇ ਕੇ ਕਹਿੰਦੇ ਰਾਜੀਨਾਮਾ ਕਰ ਲੈਣਾ?
ਰਾਜੀਨਾਮਾ ਕਰ ਲੈਣਾ ਅਸੀਂ। ਸਾਨੂੰ ਕੀ ਪਤਾ ਉਹ ਬੰਦਾ ਵੀ ਪ੍ਰੂਫ ਸਾਨੂੰ ਕਰਾਉਣ ਜਿਹਨੇ ਰਾਜੀਨਾਮੇ ਦੀ ਗੱਲ ਕੀਤੀ ਆ, ਵੀਹ ਲੱਖ ਰੁਪਏ ਦੀ ਗੱਲ ਕੀਤੀ। ਅਸੀਂ ਤਾਂ ਅਜੇ ਤੇ ਬੋਲ ਨਹੀਂ ਕਰਦੇ ਵੀਹ ਲੱਖ ਤੇ, ਅਸੀਂ ਤਾਂ ਆਪਦੀ ਕਮਾਈ ਕਰਕੇ ਖਾਣੀ ਆ ਹੁਣ ਵੀ, ਪਰ ਸਾਨੂੰ ਇਨਸਾਫ ਚਾਹੀਦਾ।
ਜੀ।
ਹਾਂ।
ਬਿਲਕੁਲ, ਸਰਕਾਰ ਨੂੰ ਧਿਆਨ ਦੇਣਾ ਚਾਹੀਦਾ ਹੈ ਕਿ ਜੇਕਰ ਇਦਾਂ ਦੇ ਹਾਲਾਤ ਬਣ ਗਏ ਤਾਂ ਪੰਜਾਬ ਦਾ ਬਣੇਗਾ ਕੀ?